ਹਨੇਰੀ ਆ ਗਈ। ਓਏ ਓਏ, ਓਏ ਟੱਬਰ ਉੱਡਦਾ ਕਿਵੇਂ। ਹਾਂਜੀ, ਕਿੱਦਾਂ ਦੋਸਤੋ?
ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਹੈਗੀ ਆ 1 ਜੂਨ, 1 ਜੂਨ ਜਾਣੀ ਕਿ ਵੋਟਾਂ ਵਾਲਾ ਦਿਨ, ਤੇ ਅੱਜ ਪੈਣਗੀਆਂ ਵੋਟਾਂ, ਠੀਕ ਆ। ਜਿੰਨੇ ਕੈਂਡੀਡੇਟ ਖੜੇ ਆ ਸਾਰਿਆਂ ਦੀ ਮੈਂ ਲੇਰ ਵੱਜੀ ਹੋਈ ਐ ਕਿ ਕੰਪੀਟੀਸ਼ਨ, ਕਿਆ ਨਜ਼ਾਰੇ ਵਾਲੀ ਗੱਲ ਆ ਬਾਈ, ਠੀਕ ਆ। ਤੇ ਜਿਹੜਾ ਇਹ ਵਲੌਗ ਆ ਤੁਹਾਨੂੰ ਸਾਡਾ ਵੋਟਾਂ ਤੋਂ ਬਾਅਦ ਸ਼ੋਅ ਹੋਊਗਾ, ਕਿਉਂਕਿ ਅਸੀਂ ਇਹ ਚੀਜ਼ ਨੂੰ ਫੋਰਸ ਨਹੀਂ ਕਰਦੇ, ਤੁਹਾਡਾ ਨਿੱਜੀ ਅਧਿਕਾਰ ਆ ਤੁਸੀਂ ਕਿਹਨੂੰ ਵੋਟ ਪਾਉਣੀ ਆ। ਆਪਾਂ ਇਹ ਵਲੌਗ ਪਹਿਲਾਂ ਵੀ ਪਾ ਸਕਦੇ, ਪਰ ਤੁਸੀਂ ਆਪਦੇ ਦਿਮਾਗ ਦੇ ਨਾਲ ਚੱਲਿਆ ਕਰੋ ਕਿ ਜਦੋਂ ਵੋਟ ਪਾਉਣੀ ਆ ਤੁਹਾਡਾ ਅਧਿਕਾਰ ਆ, ਸੋਚ ਸਮਝ ਕੇ ਪਾਇਆ ਕਰੋ, ਕਿਸੇ ਦੀਆਂ ਗੱਲਾਂ ਦੇ ਬਹਿਕਾਵੇ ਵਿੱਚ ਆ ਕੇ ਨਾ ਵੋਟ ਪਾਇਆ ਕਰੋ, ਠੀਕ ਆ। ਤੇ ਇੱਕ ਚੀਜ਼ ਹੋਰ ਆ, ਅੱਜ ਤਖਤਾ ਅੱਜ ਪਲਟਣਾ ਹੀ ਪਲਟਣਾ, ਪਲਟਣਾ ਉਹ ਆ, ਕਿਉਂਕਿ
ਮੇਰੀ ਪਹਿਲੀ ਵਾਰ ਵੋਟ ਪਾਉਣੀ ਆ ਅੱਜ ਇੱਥੇ ਸਲੀਨੇ ਪਿੰਡ ਦੇ ਵਿੱਚ। ਪਹਿਲਾਂ ਮੈਂ ਪਾਈ ਆ ਉੱਥੇ ਚੀਦੀ ਪਾਈ ਆ ਜਿਹੜੀ ਵੋਟ ਪਾਈ ਆ।
ਵੋਟ ਤਾਂ ਗੱਲ ਠੀਕ ਆ, ਤੇ ਨਵਾਂ ਸੂਟ ਪਾ ਕੇ ਹਰੇਕ ਕੰਮ ਕਰਨਾ ਹੁੰਦਾ ਤੂੰ, ਹੈਂ? ਆ ਵੀ ਨਵਾਂ ਹੀ ਆ ਮੇਰੇ ਹਿਸਾਬ ਨਾਲ ਨਾ, ਹੈਂ ਕਿ ਪਾਇਆ ਅੱਗੇ?
ਸਾਰੇ ਮੈਂ ਨਵੇਂ ਹੀ ਬਣਾਉਣੇ ਹੁੰਦੇ ਆ।
ਆਲਾ ਦੇਖ ਇੱਧਰ। ਠੀਕ ਆ। ਤੇ ਟਾਈਮ ਹੋ ਗਿਆ ਸਵੇਰ ਦੇ 7, 7:30 ਦਾ, ਠੀਕ ਆ।
ਚਲੋ।
ਤੇ ਹੁਣ ਮੰਮੀ ਵੀ ਚੱਲੀ ਆ, ਡੈਡੀ ਵੀ ਚੱਲੇ ਨਾਲ, ਤੇ ਅਸੀਂ ਚਾਰੇ ਜਾਣੇ ਚੱਲੇ ਆ ਵੋਟ ਪਾਉਣ। ਤੇ ਮਨਪ੍ਰੀਤ ਨੇ ਪਹਿਲੀ ਵਾਰੀ ਵੋਟ ਪਾਉਣੀ ਆ, ਤੇ ਮਨਪ੍ਰੀਤ ਦੀ ਵੋਟ ਦੇ ਨਾਲ ਇਤਿਹਾਸ ਰਚਿਆ ਜਾਣਾ। ਤੇ ਕਿਹਨੂੰ ਵੋਟ
7 ਸਾਲ ਬਾਅਦ ਮੈਂ ਵੋਟ ਪਾਉਣ ਚੱਲੀ ਆ। 7 ਸਾਲ ਹੋ ਗਏ ਮੈਰਿਜ ਨੂੰ, 7 ਤੋਂ ਉੱਪਰ ਹੀ ਹੋ ਗਏ ਥੋੜੇ ਜਿਹੇ। ਤੇ ਹੁਣ ਮੈਂ ਵੋਟ ਪਾਉਣ ਚੱਲੀ ਆ। ਮੈਨੂੰ ਹੁਣ ਇਹ ਨਹੀਂ ਪਤਾ ਵੀ ਵੋਟ ਕਿੱਦਾਂ ਪਾਉਂਦੇ ਆ, ਭੁੱਲ ਹੀ ਗਈ ਮੈਂ।
ਇਹਨੂੰ ਮੈਂ ਸਮਝਾਤਾ ਬੀਬਾ ਵੀ ਤੂੰ ਵੀ ਐਂ ਕਰਕੇ ਇਹਨੂੰ ਦੱਸਤਾ ਵੀ ਆਹ ਗੱਲ ਹੋਈ ਸੀ, ਤੂੰ ਕਿਹਨੂੰ ਵੋਟ ਪਾਉਣੀ ਤੂੰ ਆਪ ਦੇਖ ਲਈ, ਵੀ ਆਹ ਕੈਂਡੀਡੇਟ ਖੜੇ ਸਾਰੇ ਦੱਸਤੇ, ਇਹਦਾ ਚੋਣ ਨਿਸ਼ਾਨ ਇਹ ਆ, ਇਹਦਾ ਚੋਣ ਨਿਸ਼ਾਨ ਇਹ ਆ, ਸਾਰਿਆਂ ਨੂੰ ਦੱਸ ਦਿੱਤਾ, ਠੀਕ ਆ। ਤੇ
ਸੋ ਮੈਂ ਹਜੇ ਕੁਛ ਨਹੀਂ ਡਿਸਾਈਡ ਕੀਤਾ ਮੈਂ ਕਿਹਨੂੰ ਪਾਉਣੀ ਆ, ਮੈਂ ਕਨਫਿਊਜ਼ ਹੋਈ ਪਈ ਆ।
ਤੇ ਠੀਕ ਆ ਦੋਸਤੋ, ਅੱਜ ਨਵਾਂ ਸੂਟ ਪਾ ਕੇ ਤੇ ਨਵਾਂ ਇਤਿਹਾਸ ਮਨਪ੍ਰੀਤ ਰਚਣ ਜਾ ਰਹੀ ਹੈ, ਠੀਕ ਆ। ਤੇ ਇੱਕ ਚੀਜ਼ ਹੋਰ ਆ ਕਿ ਅੱਜ ਹੈਗੀ ਹੈ 1 ਜੂਨ, ਯਾਨੀ ਕਿ 2-3 ਦਿਨ ਪਹਿਲਾਂ ਆਪਣਾ ਬਾਈ ਸਿੱਧੂ ਮੂਸੇ ਵਾਲਾ ਦਾ ਗੋਲੀਆਂ ਮਾਰ ਕੇ ਤੁਹਾਨੂੰ ਪਤਾ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ, ਹਨਾ। ਕਿ ਜਿਹੜਾ ਸਾਡੇ ਬਹੁਤ ਨੇੜੇ ਸੀਗੇ, ਜਿਹਨੂੰ ਆਪਾਂ ਸੁਣਦੇ ਆ ਤੇ ਜਿਹਨੂੰ ਸੁਣਦੇ ਰਹਾਂਗੇ, ਚਾਹੇ ਉਹ ਦੁਨੀਆ ਤੇ ਹੈਗਾ ਚਾਹੇ ਨਹੀਂ ਹੈਗਾ, ਠੀਕ ਆ। ਸੋ ਇੱਕ ਚੀਜ਼ ਦਿਮਾਗ ਸਾਡੇ ਕਿਤੇ ਉਹ ਵੀ ਹੈਗੀ ਆ ਵੋਟ ਪਾਉਣ ਤੋਂ ਲੈ ਕੇ ਪਹਿਲਾਂ ਕਿ ਕਿਉਂ ਮਾਰਿਆ ਗਿਆ ਵਿਚਾਰਾ, ਸ਼ਾਇਦ ਅੱਜ ਆਪਣੇ ਵਿੱਚ ਹੁੰਦਾ। ਤੇ ਦੂਸਰਾ ਜਾਣੀ ਕਿ 1 ਜੂਨ ਨੂੰ ਆਪਣੇ ਦਰਬਾਰ ਸਾਹਿਬ ਉੱਤੇ ਕਹਿੰਦੇ ਪਹਿਲਾ ਹਮਲਾ ਹੋਇਆ ਸੀਗਾ, ਠੀਕ ਆ, ਅੱਜ ਦੇ ਦਿਨ। ਓਕੇ, ਹੁਣ ਤੁਸੀਂ ਵੇਖਿਓ ਵੋਟ ਕਿੱਥੇ ਪਊਗੀ ਸਾਡੀ। ਓਕੇ, ਤੁਸੀਂ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਕਿ ਕਿਹਨੂੰ ਕਿਹਨੂੰ ਵੋਟ ਪਾਈ ਹੈ, ਤੁਸੀਂ ਪਾ ਚੁੱਕੇ ਹੋ, ਠੀਕ ਆ। ਤੇ ਪਰ ਆਪਾਂ ਕਿੱਥੇ ਵੋਟ ਪਾ ਕੇ ਆਏ ਆ ਤੇ ਸਾਰੇ ਜਣੇ ਬਾਅਦ ਚ ਦੱਸਾਂਗੇ, ਠੀਕ ਆ। ਤੇ ਮੰਮੀ ਡੈਡੀ ਨੂੰ ਬੁਲਾਉਣੇ ਹੁਣ, ਤੇ ਧੁੱਪ ਚੜੀ ਜਾਂਦੀ ਆ। ਓਕੇ, ਤੇ ਫਿਰ ਆਪਾਂ ਚੱਲਦੇ ਆ, ਸਵੇਰੇ ਸਵੇਰੇ ਵੋਟ ਪਾਏਗੀ, ਫਿਰ ਉਸ ਤੋਂ ਬਾਅਦ ਹੋਰ ਕੰਮ ਕਰਨੇ ਆ ਆਪਾਂ ਅੱਜ। ਤੇ ਇਹ ਕੰਮ ਕਰ ਲਈਏ ਸਵੇਰੇ ਸਵੇਰੇ, ਫਿਰ ਲਾਈਨ ਲੰਬੀ ਹੋ ਜਾਂਦੀ, ਗਰਮੀ ਹੈਗੀ ਜ਼ਿਆਦੇ, ਠੀਕ ਆ। ਆ ਜਾਓ ਫਿਰ, ਬਾਪੂ ਹੁਣਾਂ ਨੂੰ ਮਿਲਾਉਣੇ ਆ।
ਆ ਲੈ ਫਿਰ ਬਾਪੂ, ਬਾਪੂ ਦਾ ਮੂੰਹ ਮਾ ਬੰਨੀ ਖੜਾ। ਕਿਵੇਂ ਆ? ਡਾਕੂ ਹੀ ਬਣਿਆ ਫਿਰਦਾ ਬਾਪੂ। ਹੈ ਬਾਪੂ, ਆ ਦੇਖੋ, ਇਹ ਆ ਸਾਡਾ ਬਾਪੂ। ਆਉਂਦੀ ਪਛਾਣ ਹੈ? ਬੰਨੀ ਕਾਲੀ ਪੱਗ। ਲੈ ਫਿਰ ਕਿੱਦਾਂ ਵਾ, ਤਿਆਰੀ ਵੋਟ ਪਾਉਣ ਦੀ?
ਹਾਂਜੀ, ਪੱਕੀ।
ਪੱਕੀ ਗੱਲ ਆ? ਹਾਂ ਹਾਂ, ਪਲਟਾ ਦੇਂਗੇ ਤਖਤੇ ਐਤਕੀ।
ਹਾਂ, ਪਲਟਾ ਕੇ ਹਟਾਂਗੇ,
ਹੈ?
ਪਲਟਾ ਕੇ ਹਟਾਂਗੇ। ਵੈਸੇ ਹਾਸਾ ਤਾਂ ਅੱਜ ਨਹੀਂ ਆਉਂਦਾ, ਦਿਨ ਹੀ ਇਹੋ ਜਿਹਾ ਵੀ ਅੱਜ ਦੇ ਦਿਨ ਪਹਿਲਾਂ ਅਟੈਕ ਹੋਇਆ ਸੀ।
ਜੀ।
ਹਾਂ।
ਠੀਕ ਆ, ਤੇ ਅੱਜ ਫਿਰ ਅਟੈਕ ਆਪਾਂ ਵੀ ਕਰਨੇ ਆ ਨਾ।
ਹਾਂ, ਆਪਾਂ ਵੀ ਚੈੱਕ ਕਰਨੇ ਆ।
ਅੱਜ ਅਟੈਕ ਹੀ ਹੋਣੇ, ਦੇਖੀ ਜਿੱਲੇ ਹੁੰਦੇ ਆ ਕਿਤੇ।
ਹਾਂ, ਗੱਜ ਵੱਜ ਕੇ ਆਪਾਂ ਵੋਟਾਂ ਪਾਉਣੀਆਂ।
ਓਕੇ, ਅਟੈਕ ਹੀ ਕਰਨੇ ਆ ਆਪਾਂ।
ਸਰਬਜੀਤ ਨੂੰ, ਖਾਲਸਾ ਸਰਬਜੀਤ ਨੂੰ ਵੋਟਾਂ ਪਾਉਣੀਆਂ ਆਪਾਂ।
ਹਾਂ ਹਾਂ,
ਫਰੀਦਕੋਟ ਇਲਾਕੇ ਚ ਆ ਨਾ ਆਪਾਂ।
ਠੀਕ ਆ। ਲੈ ਫਿਰ ਬੇਬੇ ਨੂੰ ਦਾ
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਆ, ਸਾਰਿਆਂ ਨੇ ਸਪੋਰਟ ਉਹਨਾਂ ਦੀ ਵੀ ਕਰਨੀ ਹੈ ਜ਼ਰੂਰ।
ਜੀ।
ਵਿਚਾਰੇ ਜੇਲ੍ਹ ਚ ਹੈ ਕਿ ਬਾਹਰ ਆ ਜਾਣਾ, ਆਪਣੇ ਬਾਹਰ ਆ ਜਾਣਾ।
ਹੂੰ ਹੂੰ ਲੈ ਫਿਰ ਬੇਬੇ ਨੇ ਦੱਸ ਹੀ ਦਿੱਤਾ ਵੀ ਅਸੀਂ ਅਟੈਕ ਕਿੱਥੇ ਕਰਨਾ ਅੱਜ ਹੈ।
ਹਾਂ, ਅਟੈਕ ਕਰਨਾ, ਸਰਬਜੀਤ ਨੂੰ ਪਾਉਣੀ
ਹਾਂ, ਕਿਉਂ ਉਸ ਪਰਿਵਾਰ ਦੀ ਕੁਰਬਾਨੀ ਆ।
ਬਹੁਤ।
ਸਰਬਜੀਤ ਸਿੰਘ ਜੀ ਨੂੰ ਅਸੀਂ ਬਾਹਲਾ ਨਹੀਂ ਜਾਣਦੇ, ਪਰ ਜਿਹੜੇ ਉਹਨਾਂ ਦੇ ਪਿਤਾ ਸੀਗੇ ਤੇ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਆਪਣੀ ਕੌਮ ਦੇ ਲਈ, ਹਨਾ।
ਪਿਤਾ ਸੀ
ਡਿੱਗੀ ਪੱਗ ਸਿਰ ਤੇ ਰੱਖੀ ਉਹਨਾਂ ਨੇ, ਤੇ ਉਹ ਚੀਜ਼ ਕਿਤੇ ਨਾ ਕਿਤੇ ਹਨਾ ਤਾਂ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਸੀ ਇਹ ਚੀਜ਼ ਤੇ। ਪਰ ਜਦੋਂ ਸਾਡਾ ਬਲੌਗ ਤੋਂ ਕਿਤੇ ਪਹੁੰਚੂਗਾ, ਤੁਸੀਂ ਜੋ ਕਰਨਾ ਸੀ ਕਰ ਚੁੱਕੇ ਹੋਵੋਗੇ, ਹਨਾ। ਬੇਬੇ ਸਾਡੀ ਭਾਵ ਹੋਈ ਫਿਰਦੀ ਆ। ਯਾਰ ਕੋਈ ਨਹੀਂ ਬੇਬੇ, ਫਿਰ ਅਟੈਕ ਹਜੇ ਜੇ ਉਹਨਾਂ ਨੇ ਅਟੈਕ ਕੀਤਾ ਸੀ, ਅਟੈਕ ਉਹਨਾਂ ਤੇ ਰੋਜ਼ ਹੀ ਹੋਣੇ ਆ। ਠੀਕ ਆ, ਚਲੋ ਫਿਰ। ਹਾਂ, ਕਿਵੇਂ ਆ? ਆਓ ਫਿਰ ਆਪਾਂ ਚੱਲਦੇ ਹਾਂ ਵੋਟਾਂ ਪਾਉਣ। ਠੀਕ ਆ।
ਤਾਂ ਮਿਲ ਹੀ ਜਾਊਗਾ।
ਇਹ ਬੇਬੇ ਸਰਪੰਚੀ ਵਾਲੀਆਂ ਵੋਟਾਂ ਜਾਂ ਤੂੰ ਪਾਣੀ ਭਾਲਦੀ ਉੱਥੇ?
ਨਾ ਵੀ ਮਿਲੂਗਾ ਕੋਈ ਗੱਲ ਨਹੀਂ।
ਬੇਬੇ ਕਹਿੰਦੀ ਪਾਣੀ ਦਾ ਉੱਤੇ ਪਾਣੀ ਪੂਣੀ ਪੀ ਲਓ, ਗਰਮੀ ਹੈਗੀ ਜ਼ਿਆਦੇ।
ਮੈਂ ਤਾਂ ਨਹੀਂ ਕਿਹਾ, ਮਨਪ੍ਰੀਤ ਨੇ ਕਿਹਾ ਵੀ ਪਾਣੀ ਪੀ ਕੇ। ਨਹੀਂ ਨਹੀਂ, ਕੋਈ ਗੱਲ ਨਹੀਂ, ਪਾਣੀ ਨਾ ਵੀ ਮਿਲੂਗਾ ਆਪਣੇ ਲਈ ਇੰਨੇ ਤੁਸੀਂ ਇਹ ਕਰਿਆ, ਆਪਾਂ ਜੇ 2 ਘੰਟੇ ਤੇ ਆਏ ਵੀ ਰਹਿ ਜਾਂਗੇ ਫਿਰ ਵੀ ਕੋਈ ਫਰਕ ਨਹੀਂ।
ਲੈ ਵੀ ਇੱਕ ਸਾਡਾ ਮੋਸਟੀ ਕੱਪ ਆ, ਆ ਦੇਖ, ਇੱਕ ਸੁਰਖੀ ਨਾਲ ਸਾਰਾ ਲਵੇੜਤਾ, ਲਿਬੜਾ ਤੇ ਬੜਾ ਮੈਨੂੰ ਫੜਾ ਦੂ ਫਿਰ ਮਗਰੋਂ।
ਕੀ ਹੋਇਆ?
ਹੈਂ ਓ ਸ਼ੈਂਕੀ।
ਪੀ ਲਓ, ਪੀ ਲਓ, ਕੋਈ ਨਹੀਂ।
ਝੂਠਾ।
ਝੂਠਾ ਹੀ ਗੱਲ ਆ। ਮੈਂ ਤਾਂ ਤੇਰਾ ਝੂਠਾ ਹੀ ਨਹੀਂ ਪੀਂਦਾ, ਮੈਂ ਤੇਰਾ ਝੂਠਾ ਹੀ ਨਹੀਂ ਪੀਂਦਾ।
ਝੂਠੇ ਨਾਲ ਵੈਸੇ ਤਾਂ ਨਾ ਪਿਆਰ ਵੱਧਦਾ ਵਾ, ਹਨਾ? ਪੀ ਲਓ। ਹਾਂ, ਤੁਸੀਂ ਤਾਂ ਪੀਂਦੇ ਹੀ ਨਹੀਂ, ਤੁਸੀਂ ਤਾਂ ਕੁਛ ਖਾਂਦੇ ਹੀ ਨਹੀਂ ਮੇਰਾ ਝੂਠਾ।
ਉਧਰ ਦੇਖੋ, ਐ ਸ਼ੈਂਕੀ ਵੀ ਆਪਣਾ। ਓ ਸ਼ੈਂਕੀ ਓਏ,
ਸ਼ੈਂਕੀ ਦੀ ਵੋਟ ਹੀ ਨਹੀਂ ਬਣੀ, ਨਹੀਂ ਲੈ ਜਾਣਾ ਸੀ ਫੋਨ ਵੋਟ।
ਇਹਦੀਆਂ ਵੋਟਾਂ, ਇਹ ਸ਼ੈਂਕ ਵੋਟ ਪਾਉਣੀ ਓਏ। ਹੈਂ, ਇਹਦੇ ਐਂ ਕਰਦੇ ਆ ਨਾ, ਆਪਾਂ ਨਿਸ਼ਾਨੀ ਜੀ ਲਵਾ ਲੈਣ ਪਹੁੰਚੇ ਤੇ ਇਕੱਲੇ ਤੇ। ਹੈਂ ਓਏ, ਤੇਰੇ ਇਕੱਲੇ ਪੈਰ ਤੇ ਨਿਸ਼ਾਨੀ ਜੀ ਲਵਾ ਲੈਣੀ, ਚੱਲ ਵੋਟ ਤਾਂ ਤੇਰੀ ਨਹੀਂ ਬਣੀ। ਹੈਂ, ਠੀਕ ਆ।
8 ਵਜੇ ਚਲੀਏ।
ਲੈ ਵੀ 8 ਵੱਜ ਗਏ ਆ। ਠੀਕ ਆ।
7:45 ਹੋ ਚੱਲੇ, ਆਪਾਂ ਪਹੁੰਚ ਚੱਲੇ ਆ।
ਹੈਂ, ਪਹੁੰਚ ਚੱਲੇ ਆ?
ਪਹੁੰਚ ਚੱਲੇ ਆ।
ਪਹੁੰਚ ਗਏ।
ਆਪਾਂ ਵਹਿਮ ਭਰਮ ਨਹੀਂ ਕਰਦੇ।
ਵਹਿਮ ਤਾਂ ਨਹੀਂ ਕਰਦੇ, ਵੋਟ ਤੇਰੀ ਪਹਿਲੀ ਹੈ ਨਾ, ਮਸ਼ੀਨ ਨਾ ਹੈਂਗ ਕਰਦੀ, ਪਹਿਲੀ ਵਾਰ ਪਾਉਣੀ ਤੂੰ। 7 ਸਾਲਾਂ 'ਚ ਪਹਿਲੀ ਵਾਰ ਵੋਟ ਪੈਣੀ ਸਲੀਣੇ ਪਿੰਡ 'ਚ ਮਨਪ੍ਰੀਤ ਦੀ, ਹਨਾ? ਸੂਰਜ ਸਵੇਰੇ ਹੀ ਬਹੁਤ ਹੋਇਆ ਪਿਆ ਹੈ, ਅੱਖਾਂ 'ਚ ਵੱਜੀ ਜਾਂਦਾ, ਝਾਕਿਆ ਨਹੀਂ ਜਾਂਦਾ। ਲੈ ਫਿਰ ਕਹਿੰਦੇ ਆ ਮੋਟਰਸਾਈਕਲ ਤੇ ਜਾਣਾ।
ਮੋਟਰਸਾਈਕਲ ਤਾਂ ਆ ਸੀ ਤੇ।
ਅੱਛਾ, ਉਹ ਇੱਕ ਉਧਰ ਵੀ ਖੜਾ ਨਾ, ਠੀਕ। ਲੈ ਫਿਰ ਅੱਜ ਸਵਾਰੀ ਹੈਗੀ ਮੋਟਰਸਾਈਕਲ ਦੀ। ਆ ਲੈ ਚੱਕ ਬਈ, ਅੱਜ ਆਪਣਾ ਜਾਣਾ ਕਿਹੜਾ ਮੋਟਰਸਾਈਕਲ ਦੀ, ਮੋਟਰਸਾਈਕਲ ਦਾ ਨਾਂ ਹੀ ਭੁੱਲ ਗਿਆ ਆਪਦੇ ਦਾ। ਹੀਰੋ, ਹੀਰੋ ਮੋਟਰਸਾਈਕਲ ਆ, ਹਾਂ ਹੀਰੋ। ਦੇਖਿਆ ਹੀ ਨਹੀਂ ਕਦੇ ਥੱਲੇ। ਠੀਕ ਆ, ਚਲੋ ਫਿਰ ਆਪਾਂ ਵੋਟ ਪਾ ਦਈਏ। ਠੀਕ ਆ, ਲਾਈਨਾਂ ਪਤਾ ਨਹੀਂ ਕਿੱਡੀਆਂ ਕੁ ਲੰਬੀਆਂ ਲੱਗੀਆਂ ਹੋਣੀਆਂ ਉੱਥੇ, ਦੇਖਦੇ ਆ। ਘੁਮਾਉਣੇ ਦੋਨਾਂ ਜਣਿਆਂ ਨੂੰ ਮੋਟਰਸਾਈਕਲ ਤੇ। ਹਾਂ ਪੁੱਤ, ਸਾਡਾ ਨਾ ਥੋੜੇ ਦਿਨ ਪਹਿਲਾਂ ਸਮਾਨ ਚੋਰੀ ਹੋ ਗਿਆ ਸ਼ੁਰਾ। ਉਹ ਤਾਂ ਪਹਿਲੇ ਬਚ ਗਿਆ। ਦੋ ਕੁ ਦਿਨ ਨਾ ਸਾਰਾ ਸਮਾਨ ਚੱਕਿਆ ਗਿਆ, ਪਤਾ ਨਹੀਂ ਕਿਹਨੇ ਚੱਕਿਆ।
ਪਤਾ ਨਹੀਂ ਕੌਣ ਲੈ ਗਿਆ ਚੱਕ ਕੇ। ਉਹ ਮੈਨੂੰ ਤਾਂ ਲੱਗਦਾ ਉਹ
ਸ਼ੱਕ ਸਾਨੂੰ ਉਹ ਬੰਦੇ ਤੇ, ਚੈੱਕ ਵਾਲੀ ਸ਼ਰਟ ਤੇ ਸ਼ੱਕ ਆ ਸਾਨੂੰ।
ਹਾਂ, ਮੂੰਹ ਨਹੀਂ ਦਿਖਾਉਂਦਾ ਉਹ ਪਰ।
ਮੂੰਹ ਨਹੀਂ ਦਿਖਾਉਂਦਾ, ਸਹੀ ਹੈ ਨਾ।
ਚੱਲ ਜੱਸ।
ਚੱਲੀਏ ਫਿਰ, ਚਲੋ ਬੈਠੋ ਫਿਰ।
ਚਲੋ।
ਲੈ ਫਿਰ ਬਲ ਪਾ ਕੇ ਹੱਥ ਜਰਾ। ਬੇਬੇ ਚਲਾਏਂਗੀ?
ਮੈਂ?
ਹਾਂ, ਚਲਾ ਆ ਫਿਰ, ਵੇਖੀ ਜਾਊ ਅੱਜ।
ਗੇਟ ਤੋਂ ਹੀ ਟੇਢਾ ਮਾਰਨਾ ਕਾਸੇ ਤੋਂ, ਅਟੈਕ ਮੈਂ ਪਹਿਲਾਂ ਹੀ ਕਰ ਦੇਣਾ।
ਵੋਟਾਂ ਵੀ ਮੇਰੇ ਰਾਹ 'ਚ ਹੀ ਪਵਾ ਦੇਣੀਆਂ ਸਾਡੀਆਂ।
ਅਟੈਕ ਪਹਿਲਾਂ ਹੀ ਕਰਾ ਦੇਣਾ।
ਆ ਵੀ ਫੜਾ।
ਏ ਹੇ, ਵੇਖੀ ਇਹ, ਵੇਖੀ ਹਿਲਦਾ ਮੋਟਰਸਾਈਕਲ ਬੇਟੀ ਇਹ ਆ ਓਏ।
ਇਹਨੂੰ ਉਹ ਮੇਥੋਂ ਮੈਂ ਅੱਧੀ ਲਮਕਦੀ ਮਨਜੀਤ ਵਾਂਗੂ।
ਲੈ ਬਈ। ਤਾਂ ਤੈਨੂੰ ਕਹਾਂ ਬੇਬੇ ਤੂੰ ਚਲਾ ਲਾ, ਸੌਖੀ ਰਹੇਂਗੀ। ਲਓ ਜੀ, ਆ ਲੈ, ਆ ਤੂੰ ਕਿੱਧਰ ਨਿਕਲਦਾ ਹੋਣਾ? ਲੈ ਆ ਵੇਖ ਲੈ।
ਨੀਚੇ ਤਾਰੋ।
ਕਿੱਧਰ ਦੀ? ਐਸ਼ ਨੂੰ ਮਿਲੋ ਬਈ ਪਹਿਲਾਂ ਮੈਂ। ਵੋਟ ਆਪਾਂ ਪਾ ਆਂਦੀ ਆ।
ਐਸ਼ ਲਿਆ ਨਹਾ ਨਹਾ ਕੇ, ਸਿਰ ਧੋ ਕੇ, ਹੁਣ ਬਾਲ ਸੁੱਕਦੇ ਪਏ ਕਾਕੇ ਦੇ, ਫਿਰ ਹੇਅਰ ਕਰਾਂਗੇ।
ਐਸ਼ ਦੇ ਬਾਲ ਲੰਬੇ ਲੰਬੇ ਹੋ ਗਏ। ਐਸ਼ ਦੇ ਬਾਲ ਲੰਬੇ ਤੁਸੀਂ ਪਹਿਲੀ ਵਾਰ ਦੇਖੇ ਹੋਣੇ ਇੰਨੇ ਵੀ ਐਸ਼ ਦੇ ਖੁੱਲੇ ਬਾਲ, ਹੈਨਾ? ਸਿਆਣਾ ਬਣ ਚੱਲਿਆ ਮੇਰਾ ਪੁੱਤ, ਵੱਡਾ ਹੋ ਚੱਲਿਆ ਹੁਣ। ਤੇ ਲਓ ਜੀ, ਵੋਟ ਪਾ ਜਾਂਦੀ ਆ, ਪਰ ਬਈ ਭੀੜ ਬਹੁਤ ਸੀ ਉੱਥੇ, ਕਿਉਂਕਿ ਹਰੇਕ ਨੂੰ ਇਹ ਲਾਲਚ ਸੀਗਾ ਵੀ ਠੰਡੇ ਠੰਡੇ ਪਾਏ ਵੋਟ, ਮਗਰ ਗਰਮੀ ਹੋ ਜਾਣੀ ਆ। ਬਾਕੀ ਕੰਮਾਂ ਕਾਰਾਂ ਤੇ ਜਾਣ ਵਾਲੇ ਬੰਦਿਆਂ ਦਾ ਵੀ ਥੋੜਾ ਜਲਦੀ ਹੁੰਦੀ ਉਹਨਾਂ ਨੂੰ ਵੀ ਚੱਲ ਆਪਾਂ ਵੋਟ ਪਾ ਕੇ ਕੰਮ ਤੇ ਚੱਲੀਏ। ਸੋ ਰਸ਼ ਬਹੁਤ ਜ਼ਿਆਦਾ ਸੀਗਾ। ਮਨਪ੍ਰੀਤ ਲੱਗੀ ਸੀ ਪਰਲੀ ਲਾਈਨ 'ਚ। ਥੋੜੇ ਜਿਹੇ ਚਿਰ ਬਾਅਦ ਮੈਂ ਇੱਧਰਲੇ ਪਾਸੇ ਦੂਜੀ ਲਾਈਨ ਸੀਗੀ, ਬੰਦਿਆਂ ਵਾਲੀ ਅਲੱਗ ਹੁੰਦੀ ਆ, ਲੇਡੀਜ਼ ਦੀ ਅਲੱਗ ਹੁੰਦੀ ਆ। ਥੋੜੇ ਜਿਹੇ ਚਿਰ ਬਾਅਦ ਨੇ ਮਗਰ ਜਿਹਨੂੰ ਝਾਕਿਆ ਕਰੇ ਮੇਰੇ ਵੱਲ।
ਮੈਂ
ਮੈਂ ਦੇਖਦੀ ਸੀਗੀ ਖੜੇ ਆ ਕਿ ਡਿੱਗ ਡੁੱਗ ਤਾਂ ਨਹੀਂ ਪਏ।
ਥੋੜਾ ਜਿਹਾ ਮਗਰ ਕਹਿੰਦਾ ਵੀ ਮੇਰੇ ਲਈ ਥੋੜਾ ਜਿਹਾ ਵੇਖ ਵੀ ਆਦਾ ਘਰ ਵਾਲਾ ਵੀ ਘਰ ਵਾਲਾ ਗਵਾਚ ਨਾ ਜਾਵੇ ਮੇਰਾ ਹੈ।
ਨਾ ਨਾ, ਮੈਂ ਦੇਖਦੀ ਸੀ ਡਿੱਗੇ ਡੁੱਗੇ ਤਾਂ ਨਹੀਂ ਪਏ ਪਿੱਛੇ।
ਠੀਕ ਹੈ। ਇੱਕ ਉੱਥੇ ਜਿਹੜੀਆਂ ਅੰਦਰ ਮਸ਼ੀਨਾਂ ਸੀਗੀਆਂ ਨਾ,
ਇਹਦਾ ਮਤਲਬ ਤੁਸੀਂ ਜਦੋਂ ਦੇਖੋ ਮੈਂ ਮੇਰੇ ਵਾਲੀ ਦੇਖੀ ਜਾਂਦੇ ਸੀਗੇ।
ਤੂੰ ਮੂਹਰੇ ਖੜੇ ਸੀ ਨਾ, ਮੈਂ ਸਾਹਮਣੇ ਵੇਂਹਦਾ ਸੀ।
ਸਾਹਮਣੇ ਦੇਖ ਫਿਰਦੇ, ਮੇਰੇ ਵੱਲ ਹੀ ਦੇਖੀ ਗਏ, ਕਿਤੇ ਆਸੇ ਪਾਸੇ ਤਾਂ ਨਹੀਂ ਦੇਖੀ ਜਾਂਦੀ।
ਹਾਂ ਹਾਂ, ਠੀਕ ਆ। ਹੁਣ ਨਹੀਂ ਵੇਖਦੀ ਆਸੇ ਪਾਸੇ, ਜਦੋਂ ਵੇਖਣਾ ਸੀ ਉਦੋਂ ਨਹੀਂ ਦੇਖਿਆ ਆਸੇ ਪਾਸੇ ਤੂੰ। ਇੰਨੀ ਜੋਗੀ ਤੂੰ ਕਿੱਥੇ ਆ? ਹੈਂ। ਤੇ ਹੁਣ ਆਪਣਾ ਦੂਜਾ ਇੱਕ ਨਾ ਮਸ਼ੀਨਾਂ ਦੇ ਉੱਤੇ ਜਿਹੜਾ ਸੀਗਾ ਕਿ ਬਟਨ ਬਹੁਤ ਜ਼ਿਆਦੇ ਆ ਬਈ। ਹਾਂ ਪੁੱਤ, ਓਏ ਰੱਬਾ, ਲੱਭ ਗਿਆ ਸੀ ਤੈਨੂੰ ਨਿਸ਼ਾਨ ਜਲਦੀ? ਬਈ ਬਹੁਤ ਔਖਾ ਲੱਭਿਆ ਯਾਰ, ਦੋ ਮਸ਼ੀਨਾਂ ਲੱਗੀਆਂ ਪਈਆਂ ਸੀ, ਇੱਕ ਨਹੀਂ ਸੀ, ਦੋ ਮਸ਼ੀਨਾਂ ਲੱਗੀਆਂ ਹੋਈਆਂ ਸੀ।
ਲੱਭ ਲਿਆ ਸੀ। ਸੋ ਐਸ਼ ਦੀ ਚੀਜ਼ੀ ਖਾ ਰਹੇ ਆ, ਖਾਣੀ ਹੈ ਤੁਸੀਂ ਵੀ?
ਸੋ ਮਸਾਂ ਅਸੀਂ ਆਪਣਾ ਚੈਨਲ ਲੱਭਿਆ ਉੱਥੋਂ। ਮੈਨੂੰ ਤਾਂ ਫਿਕਰ ਪੈ ਗਿਆ, ਮੈਂ ਕਿਹਾ ਮਨਪ੍ਰੀਤ ਪਤਾ ਨਹੀਂ ਕਿੱਥੇ ਪਾ ਗਈ ਹੋਊਗੀ, ਪਰ ਲੱਭ ਗਿਆ ਇਹਨੂੰ ਵੀ। ਪਰ ਅਨਪੜ੍ਹ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਯਾਰ, ਜਿਹੜੇ ਨਹੀਂ ਪੜ੍ਹੇ ਲਿਖੇ, ਤੇ ਉਹ ਤਾਂ ਇੰਨੇ 'ਚ ਵੀ ਪਜ਼ਲ ਹੋ ਜਾਂਦਾ, ਬਟਨ ਹੈ ਹੀ ਬਹੁਤ ਜ਼ਿਆਦਾ ਆ ਕਿ ਜਿਹੜੀ ਜ਼ਿਆਦਾ ਆਪਣੇ ਤੱਕੜੀ ਪੰਜੇ ਵਾਲੇ ਜਿਹੜੇ ਜ਼ਿਆਦਾ ਨਿਸ਼ਾਨ ਅੱਖੀਂ ਚੜ੍ਹੇ ਹੁੰਦੇ ਆ, ਉਹ ਮੁੱਢ 'ਚ ਲਾਏ ਪਏ, ਜਿਹੜੇ ਦੂਜੇ ਨਵੇਂ ਨਿਸ਼ਾਨ ਆ ਉਹ ਬਹੁਤ ਗਾਂਹ ਕਰਕੇ ਦਿੱਤੇ ਹੋਏ ਆ। ਇਹਦੇ ਕਰਕੇ ਨਾ ਬਹੁਤ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਆ। ਠੀਕ ਆ, ਸਿਆਣਾ ਬੰਦਾ ਤਾਂ ਗਲਤੀ ਵੋਟ ਪਾਇਆ ਹੋਊਗਾ। ਠੀਕ ਆ, ਤੱਕੜੀ, ਪੰਜਾ, ਝਾੜੂ, ਤਿੰਨ ਚਾਰ ਜਿਹੜੇ ਜ਼ਿਆਦੇ ਆ ਹੁਣ, ਇਹ ਸਭ ਤੋਂ ਪਹਿਲੇ ਨੰਬਰ ਤੇ ਇਹਨਾਂ ਦੇ ਲੱਗੇ ਹੋਏ ਚਿੰਨ੍ਹ, ਹਨਾ। ਲੈ ਫਿਰ ਹੁਣ ਜਾਣਾ ਆਪਾਂ ਸ਼ਹਿਰ ਨੂੰ, ਹਨਾ, ਕੰਮ ਬਹੁਤ ਜ਼ਿਆਦਾ ਕਰਨੇ ਆ।
ਹੁਣ ਆਪਾਂ ਜਾਣਾ ਮੋਗੇ, ਮੋਗੇ ਜਾ ਕੇ ਕੰਮ ਕਰਨੇ ਆ, ਕਾਫੀ ਕੰਮ ਆਪਣੇ ਪੈਂਡਿੰਗ ਪਏ ਆ।
ਤੇ ਕੰਮ ਇਦਾਂ ਪੈਂਡਿੰਗ ਇਦਾਂ ਹੋ ਗਏ ਕਿ 4-5 ਦਿਨ ਆਪਾਂ ਤੋਂ ਕੰਮ ਬੰਦ ਰਹਿ ਗਿਆ ਆਪਣਾ। ਤੇ ਉੱਪਰ ਆਪਣਾ ਤੁਹਾਨੂੰ ਪਤਾ ਕਿ ਉੱਪਰ ਮਿਸਤਰੀ ਲੱਗੇ ਹੋਏ ਸੀਗੇ।
ਆ ਸੂਟ ਕੱਢਣੇ ਸੀ, ਜਲਦੀ ਵਾਲੇ ਸੀਗੇ, ਸੋ ਅਸੀਂ ਲੇਟ ਹੋ ਗਏ। ਫਸਟ ਟਾਈਮ ਅਸੀਂ ਇੰਨਾ ਲੇਟ ਹੋਏ ਆ ਕਿਉਂਕਿ ਸਾਡਾ ਕੰਮ ਹੋਰ ਪਾਸੇ ਅਸੀਂ ਬਿਜ਼ੀ ਹੋ ਗਏ ਥੋੜਾ, ਬੁਟੀਕ ਦੇ ਚੱਕਰ 'ਚ ਸਾਡੇ ਤੋਂ ਜਾਇਆ ਨਹੀਂ ਗਿਆ ਕਿਤੇ, ਸੋ ਉਹਦੇ ਚੱਕਰ 'ਚ ਥੋੜਾ ਲੇਟ ਹੋ ਗਏ। ਬਟ ਹੁਣ ਟਰਾਈ ਕਰਾਂਗੇ 2-3 ਦਿਨ 'ਚ ਆਪਾਂ ਸਾਰੇ ਕੋਰੀਅਰ ਕਰ ਦਈਏ ਮੰਡੇ ਤੱਕ।
ਹੁਣ ਜਾਣਾ, ਸਵੇਰੇ ਸਵੇਰੇ ਨਿਕਲਦੇ ਹਾਂ, ਰਾਤ ਨੂੰ ਮੁੜਾਂਗੇ ਆਪਾਂ। ਸਜਣਾ ਕੱਪੜਾ ਵਗੈਰਾ ਖਰੀਦਣਾ ਖਰੂਦਣਾ, ਹੈਂਡ ਵਰਕ ਆਪਣੇ ਕਾਰੀਗਰਾਂ ਨੂੰ ਸਮਝਾਉਣਾ, ਸਟਿਚਿੰਗ ਵਾਸਤੇ ਦੇਣੀ। ਸੋ ਸਾਰੇ ਕਾਰੀਗਰ ਆਪਣੇ ਸ਼ਹਿਰ 'ਚ ਰੱਖੇ ਹੋਏ ਨੇ। ਸ਼ੋਅਰੂਮ ਆਪਣਾ ਘਰੇ ਬਣ ਰਿਹਾ। ਸਾਰਿਆਂ ਨੇ ਪੁੱਛਿਆ ਸੀ ਉੱਪਰ ਕੀ ਬਣਾ ਰਹੇ ਹੋ, ਉੱਪਰ ਆਪਣਾ ਸ਼ੋਅਰੂਮ ਬਣ ਰਿਹਾ ਜੀ ਸੂਟਾਂ ਦਾ, ਠੀਕ ਹੈ, ਜਿਹਦੇ ਉੱਤੇ ਹੈਂਡ ਵਰਕ ਦੇ ਸੂਟ ਵਗੈਰਾ ਸਾਰੇ ਹੋਣਗੇ। ਠੀਕ ਆ, ਇੱਦਾਂ ਨਹੀਂ ਦੁਕਾਨ ਨਹੀਂ, ਇੱਕ ਆਪਾਂ ਕਹਿੰਦੇ ਕੱਪੜੇ ਦੀ ਦੁਕਾਨ ਪਾਉਣੀ ਆ, ਦੁਕਾਨ ਨਹੀਂ ਪਾਉਣੀ ਆਪਾਂ, ਸ਼ੋਅਰੂਮ ਬਣਾਉਣਾ ਛੋਟਾ ਜਿਹਾ। ਆਹ ਦੇਖੋ ਨਿਸ਼ਾਨ ਦਿਖਾਈ। ਤੂੰ ਕਹਾਵਾ ਐ ਨਹੀਂ ਕਿ ਵੀ ਨਹੁੰ ਪਾਲਿਸ਼ ਖਰਾਬ ਕਰਤੀ ਉਹਨਾਂ ਨੂੰ। ਠੀਕ ਆ, ਆਪਾਂ ਥੋੜਾ ਜਿਹਾ ਆਪਣਾ ਜਿਹੜਾ ਸਟਾਕ ਹੁੰਦਾ ਹੈਂਡ ਵਰਕ ਦਾ ਤਿਆਰ ਕਰਕੇ ਰੱਖਿਆ ਕਰਾਂਗੇ, ਕਿਉਂਕਿ ਫਿਰ ਖੜੇ ਪਿਆ ਸਾਨੂੰ ਇੰਨਾ ਰੈਡੀ ਕਰਨਾ ਔਖਾ ਹੋ ਜਾਂਦਾ, ਤੇ ਆਪਾਂ ਐਡਵਾਂਸ ਥੋੜਾ ਕਰਕੇ ਰੱਖਾਂਗੇ। ਠੀਕ ਆ, ਆਪਾਂ ਹੁਣ ਜਲਦੀ ਪੂਰੇ ਘੈਂਟ ਬਣਾ ਦੇਣੀ ਆ। ਤੇ ਹੁਣ ਆਪਾਂ ਪੀ ਲਈਏ ਕੌਫੀ ਕਾਫੀ ਤੇ ਹੁੰਨੇ ਆ ਚਾਰਜ।
ਕਾਫੀ ਨਹੀਂ, ਹਜੇ ਤਾਂ ਰੋਟੀ ਖਾਣੀ ਆ, ਕਾਫੀ ਤੇ ਹੀ ਪਹੁੰਚ ਗਏ ਸਿੱਧਾ ਡਾਇਰੈਕਟਲੀ।
ਆਹੋ, ਅੱਜ ਰੋਟੀ ਖਾਧੀ ਨੀ ਨਾ, ਚੇਤਾ ਹੀ ਭੁੱਲਿਆ ਪਿਆ।
ਰੋਟੀ ਦਾ ਯਾਦ ਨਹੀਂ ਤੁਹਾਨੂੰ? ਰੋਟੀ ਖਾਣੀ ਆ ਪਹਿਲਾਂ, ਖਾ ਕੇ ਫਿਰ ਕਾਫੀ ਪੀ ਲਿਓ।
ਚਲੋ ਤੁਸੀਂ ਰੋਟੀ ਬਣਾਓ ਤੇ ਮੈਂ ਹੁਣ ਚੱਲਦਾ ਕੋਠੇ ਦੇ ਉੱਤੇ, ਤੇ ਲੈਂਟਰ ਉੱਤੇ ਪਾਣੀ ਪੂਣੀ ਛੱਡਿਆ ਹੀ, ਦੇਖਾਂ ਵੀ ਹੈਗਾ ਇਹਦੇ 'ਚ ਹੋਰ ਪਾਉਣ ਵਾਲਾ। ਮੈਂ ਵੇਖਿਆ ਹੁਣ, ਮੈਂ ਤੁਹਾਨੂੰ ਦਿਖਾਉਣਾ। ਠੀਕ ਆ, ਆਓ ਫਿਰ ਚੱਲਦੇ ਆਪਾਂ ਕੋਠੇ ਤੇ।
ਬਸ ਜਲਦੀ ਆ ਜਾਓ।
ਤੇ ਆਹ ਮਹਾਸ਼ੈ ਨੇ ਮੇਰੇ ਪੈਰਾਂ 'ਚ ਹੀ ਪੈਣਾ ਹੁੰਦਾ ਆ ਕੇ ਜਦੋਂ ਵੀ ਵੇਖੋ ਇਹਨੂੰ। ਓਏ ਬੂੰਗੜੋ, ਇਹ ਬਾਹਲਾ ਮੋਹ ਕਰਦਾ ਮੇਰਾ ਯਾਰ, ਪਤਾ ਨਹੀਂ ਕੀ ਇਹਦੇ ਨਾਲ ਮੇਰਾ ਨਾ ਲੇਖਾ ਜੋਖਾ ਪੁਰਾਣਾ ਇਹਦਾ। ਲਓ ਵੀ ਜਥੇਦਾਰ ਨੂੰ ਮਿਲੋ। ਕਿਵੇਂ ਬਾਬੂ, ਪਾ ਜਾਂਦੀ ਵੋਟ?
ਹਾਂ,
ਨਿਸ਼ਾਨ ਲੱਭ ਗਿਆ ਹੀ ਸੌਖਾ ਹੀ?
ਮੈਂ ਲੱਭਾ।
ਮਸਾਂ ਹੀ ਲੱਭਿਆ ਨਾ, ਮੈਨੂੰ ਖੁਦ ਨੂੰ ਮਸਾਂ ਲੱਭਿਆ। ਦੂਜੀ ਮਸ਼ੀਨ ਤੇ ਸੀ ਜਾ ਕੇ?
ਹਾਂ, ਪਹਿਲੇ ਵਾਰ।
ਪਰਲੇ ਪਾਸੇ ਸੀ। ਹਾਂ, ਨਹੀਂ ਫੇਰ ਤਾਂ ਸਹੀ ਪਾਇਆ ਵੋਟ। ਮੈਂ ਪਰਲੇ ਕਿਤੇ ਹੋਰ ਨਾ ਕਿਤੇ ਪਾਇਆ ਹੋਵੇ ਕਿਸੇ ਨੂੰ। ਠੀਕ ਆ।
ਇਹਨਾਂ ਦਾ ਫਿਰ।
ਲੈਂਟਰ ਤੇ ਹੈ ਥੋੜਾ ਥੋੜਾ ਪਾਣੀ ਖੜਾ, ਥੋੜਾ ਜਿਹਾ ਆਪਾਂ ਹੋਰ ਚਲਾਤਾ। ਤੇ ਮਿਸਤਰੀ ਦੱਸ ਕੇ ਗਿਆ ਕਿ 6-7 ਦਿਨ ਲਗਾਤਾਰ ਪਾਣੀ ਖੜਾ ਰੱਖਿਓ ਉੱਤੇ। ਪਾਣੀ ਘਟ ਗਿਆ ਸੀਗਾ। ਤੇ ਮੌਸਮ ਵੀ ਦੇਖੋ ਠੰਡਾ ਹੋ ਚੱਲਿਆ, ਬੱਦਲਵਾਈ ਜੀ ਹੋ ਗਈ ਆ। ਹੁਣ ਆਪਾਂ ਹੈਗੇ ਆ ਆਪਣੇ ਘਰ ਦੀ ਤਾਂਹ ਵਾਲੀ ਛੱਤ ਤੇ। ਇੱਧਰਲੇ ਖੇਤ ਆਪਾਂ ਨੂੰ ਲੱਗਦੇ ਨੇ, ਆਪਣਾ ਬਾਹਰਲੀ ਸਾਈਡ ਆ ਗਈ ਆ। ਤੇ ਉਹ ਆਪਣੇ ਗ੍ਰੀਨ ਗ੍ਰੀਨ ਜਿਹੜੇ ਦਿਸਦੇ ਆ ਆਪਣੇ ਹੈਗੇ ਆ ਪੱਠੇ। ਪਾਣੀ ਲਾਉਣ ਵਾਲਾ ਹੋਇਆ ਪਿਆ ਫੇਰ। ਮੌਸਮ ਵੀ ਇਦਾਂ ਹੁੰਦਾ ਜਾਂਦਾ ਠੰਡਾ, ਕਿਤੇ ਪ੍ਰਮਾਤਮਾ ਪਾ ਦੇ ਮੀਂਹ ਮੂੰਹ ਤਾਂ ਬਣ ਜੇ ਗੱਲ। ਤੇ ਉੱਤੇ ਖਲਾਰਾ ਪੂਰਾ ਪਾਇਆ ਕਿਉਂਕਿ ਫਰਸ਼ ਫੁਰਸ਼ ਮਿੱਟੀ ਪਾ ਕੇ ਫਰਸ਼ ਫੁਰਸ਼ ਲੱਗੂਗੀ ਉੱਪਰ, ਫਿਰ ਬਣ ਜੂ ਗੱਲ। ਲੈ ਹੁਣ ਆਪਾਂ ਤਰਾਈ ਕਰ ਦਈਏ ਮਾੜੀ ਜਿਹੀ ਬੈਕ ਵਾਲੀ ਕੰਧ ਦੀ। ਆਹ ਕੰਧ ਵੀ ਸਾਰੀ ਥੱਲੇ ਤੇ ਨਵੀਂ ਕੱਢੀ ਸੀ। ਲੈ ਵੀ ਸਾਡਾ ਐਸ਼,
ਇਹਦਾ ਮੈਂ ਸਿਰ ਵਾਹ ਦਿੰਦੀ ਨੰਨੂ ਥੋੜਾ
ਨਹੀਂ, ਕੱਲ ਇਹਨੂੰ ਕਿਹਾ ਸੀ ਪੀ ਕੇ ਦੇਖ ਲੈ।
ਸਾਡਾ ਐਸ਼ ਪੁੱਤ ਵੀਡੀਓ ਬਣਾ ਰਿਹਾ ਸੀ ਅੱਜ। ਹੈ ਵੀ ਹੈ
ਐਸ਼ ਪੁੱਤ ਦੇ।
ਅੱਜ ਮੇਰੀ ਛੋਟੀ ਸਾਲੀ ਦੇਖੋ।
ਵਾਲ ਖਿੰਡੀ ਜਾਂਦੇ ਆ।
ਹੈਂ ਆ ਮੇਰੀ ਛੋਟੀ ਸਾਲੀ ਦੇਖੋ, ਐਸ਼ ਦੀ ਮਾਸੀ ਹੈ ਨਿੱਕੀ, ਐਸ਼ ਦੀ ਨਿੱਕੀ ਜਿਹੀ ਮਾਸੀ ਹੈ ਨਾ।
ਛੋਟੀ ਸਾਲੀ ਤੋਂ ਬਣਦੀ ਵੇਖੀ। ਹੈ ਨੰਨੂ, ਤੂੰ ਤਾਂ ਸੋਹਣੀ ਇਹ ਨੰਨੂ ਬਣਦੀ ਵੇਖੀ ਕਿੰਨੀ ਸੋਹਣੀ ਕੁੜੀ ਆ ਵੱਡੀ ਹੋ ਕੇ।
ਇਹ ਮੇਰੀ ਸਾਲੀ ਹੈਗੀ ਆ 13 ਕੁ ਸਾਲਾਂ ਦੀ ਹੈ ਨਾ।
ਹਾਂ, ਪਰ ਲੱਗਦੀ ਆ ਜਿਵੇਂ 18 ਸਾਲਾਂ ਦੀ ਹੁੰਦੀ ਹੈ। ਹਜੇ 4-5 ਸਾਲ ਵਧਣਾ ਤਾਂ।
ਇਹ ਨੰਨੂ ਦੇਵ ਦੇਵੀ ਹੈ ਨਾ।
ਹੈ।
ਸਭ ਨੂੰ ਦਿਓ, ਇਹਨੂੰ ਸਿੱਧਾ ਕਰੋ।
ਚੰਗਾ ਫਿਰ ਇਹੀ ਪੁੱਤ, ਮੈਂ ਜਾਣਾ ਬਾ ਦੂਜਾ ਉਧਰ। ਸਿੱਧਾ ਨਹੀਂ ਪੁੱਤ, ਫਿਰ ਤਾਂ ਵੀਡੀਓ ਨਹੀਂ ਆਉਣੀ ਤੇਰੀ।
2-3 ਇੰਚ ਤੱਕ, 3 ਇੰਚ ਛੱਡਦੀ ਨਹੀਂ ਕਰਦੇ।
ਇੱਥੇ ਸਿੱਧੀ ਆਊਗੀ ਨਾ। ਅਸੀਂ ਜਾਣਾ ਮੋਗੇ, ਚੰਗਾ ਕੰਮ ਕਰ ਲਈਏ ਹੁਣ, ਠੀਕ ਹੈ?
ਇੰਨੀ ਉੱਚੀ ਤਾਂ ਇਹਨੇ ਹੋਰ ਹੋ
ਕਾਫੀ ਪੀ ਲਈ ਨਾ ਪੁੱਤ ਨੇ ਮੇਰੇ ਨਾਲ?
ਕਹਿੰਦੇ ਬੂੜੀ ਹੋਣੀ।
ਐਸ਼ ਪੁੱਤ, ਕਾਫੀ ਪੀ
ਤੇਰੇ ਨਾਲ ਕੱਦ ਉੱਚਾ ਕਰਨਾ ਇਹਨੇ।
ਇਹ ਤੇਰੀ ਜੀ ਹੋਣਾ।
ਲਈ?
ਹਾਂ।
ਤੇਰੇ ਨਾਲ,
ਪੀ ਲਈ।
ਤੁਸੀਂ ਜਾਓ ਤੇ
ਹਾਂ, ਤੇਰੇ ਨਾਲ ਉੱਚੀ ਹੋਣੀ।
ਫਿਰ ਮੈਂ ਫੋਨ ਤਾਂ ਲੈ ਕੇ ਜਾਊਂਗਾ ਆਪਦਾ।
ਨਹੀਂ, ਹਜੇ ਤਾਂ ਨਹੀਂ ਉੱਚੀ ਹੈਗੀ, ਹਜੇ
ਜਾਓ ਫਿਰ।
ਜਾਵਣ
ਨਹੀਂ ਨਹੀਂ, ਤੇਰੇ ਨਾਲ
ਘੱਟ ਆ।
ਤੂੰ ਕਿਹਦਾ ਪੁੱਤ ਆ?
ਉੱਚੀ ਜਾਊ
ਹਾਂ, ਜਾਊਗੀ ਕਿਉਂਕਿ ਮਾਮੇ ਦੀ
ਮੇਰਾ ਪੁੱਤ ਆ ਨਾ ਤੂੰ।
ਉਮਰ
ਹਾਈਟ ਹੀ
ਲੈ ਲਓ।
ਦੇ ਹਿਸਾਬ ਨਾਲ।
ਸੀਗੀ, ਮੇਰੀ ਮੰਮੀ ਸੀਗੀ ਨਾ।
ਲੈ ਲਾ, ਲੈ ਮੈਂ ਦੇ ਦਿੰਦਾ। ਇਹ ਆ ਲਓ, ਚਲੋ ਬਾਏ ਕਰ ਦੋ ਫਿਰ।
ਕਹਿੰਦੀ ਮੈਂ ਪਤਾ ਨਹੀਂ ਮੈਨੂੰ ਜਿਹੜੀ ਇਹਦੀ ਸੀਮਾ।
ਬਾਏ।
ਬਾਏ।
ਆ ਇੱਧਰ ਹੱਥ ਹੈਗਾ ਵਾ ਵੈਸੇ।
ਮੈਂ ਪੁੱਛਿਆ ਸੀ, ਕਹਿੰਦੀ ਮੈਨੂੰ ਪਤਾ ਨਹੀਂ, ਦੱਸੀ ਆ।
ਬਾਏ।
ਹੁਣ ਮੈਨੂੰ ਗੱਡੀ 'ਚ ਬੈਠੇ ਨੂੰ ਹੋ ਗਿਆ 15 ਮਿੰਟ ਤੇ ਹਜੇ ਮਨਪ੍ਰੀਤ ਨਿਕਲਣ ਦਾ ਨਾਂ ਨਹੀਂ ਲੈਂਦੀ। ਆ ਜਾ ਆ ਜਾ, ਨਿਕਲ ਵੀ ਆ ਕਰ ਘਰੇ ਕਦੋਂ।
ਤੇਰਾ ਨਾ ਪਹਿਲਾਂ ਪਾਣੀ ਚੱਕ ਲਿਆ, ਕਿਤੇ ਆਹ ਚੱਕ ਲਿਆ, ਯੋ ਚੱਕ ਲਿਆ। ਇੱਕ ਤਾਂ ਇਹਨੇ ਸਮਾਨ ਇੰਨਾ ਇਕੱਠਾ ਕਰਨਾ ਹੁੰਦਾ ਨਾਲ। ਦੇਖੋ ਬੈਕ ਕੈਮਰਾ ਕਿੰਨਾ ਕਲੀਅਰ ਦਿਸ ਰਿਹਾ ਆਪਣੇ ਗੱਡੀ ਦਾ। ਗੱਡੀ 'ਚ ਵੈਕਿਊਮ ਮਾਰਨ ਵਾਲਾ ਹੋਇਆ ਪਿਆ, ਲਿਬੜੀ ਪਈ ਹੈ ਸਾਰੀ। ਲੈ ਵੀ ਪਹੁੰਚ ਗਈ। ਦੇਖੋ ਆਪਣੇ ਘਰ ਦੀ ਲੋਕੇਸ਼ਨ ਕਿੰਨੀ ਘੈਂਟ ਆ ਰਹੀ ਹੈ ਨਾ। ਉਹ ਇੱਕ ਰੂਮ ਨਾਲ ਬਣੀ ਜਾਂਦਾ ਉਧਰ। ਲੈ ਕਿਉਂ ਤੇ ਕਦੋਂ ਦਾ ਮੈਂ ਹਾਰਨ ਮਾਰੀ ਜਾਣਾ, ਘੰਟਾ ਹੋ ਗਿਆ ਇੱਥੇ ਖੜੇ ਨੂੰ।
ਮਿੱਟੀ 'ਚ ਲਿਆ ਕੇ ਖੜਾ ਕਰ ਲਿਆ।
ਹੈ ਹਜੇ ਤਾਂ ਉੱਤਰ ਹੀ ਲੈ, ਗੇਟ ਖੋਲਣਾ ਵੱਡਾ ਹਜੇ ਪਰਲਾ ਜਾ ਕੇ।
ਹਾਂਜੀ, ਮੇਰਾ ਸਿਰ ਦਰਦ ਕਰੀ ਜਾਂਦਾ, ਤੁਸੀਂ ਖੋਲੋ ਮੇਰਾ ਸਿਰ ਬਹੁਤ ਦਰਦ ਕਰ।
ਅੱਜ ਤਾਂ ਅੱਗੇ ਮੈਂ ਹੀ ਖੋਲਦਾ, ਅੱਜ ਤਾਂ ਸਿਰ ਦਰਦ ਕਰਦਾ ਹੈ ਵੀ।
ਚਲੋ।
ਮੈਂ ਤੇਰੇ ਸਿਰ ਨੂੰ ਕੀਤਾ ਬਈ, ਦੱਸੀ ਜਰਾ ਬੋਲ ਕੇ। ਹੈ
ਤੁਸੀਂ ਮੇਰਾ ਸਿਰ ਦੁਖਣ ਲਾਇਆ।
ਲੈ ਵੀ ਅੱਜ ਰਿਕਾਰਡ ਤੋੜਤੇ ਆਪਾਂ। ਅੱਜ 11 ਵਜੇ ਚੱਲੇ ਅਸੀਂ, ਨਹੀਂ ਅੱਗੇ 12 ਤੋਂ ਬਾਅਦ ਜਾਂਦੇ। ਅੱਜ ਵੋਟ ਪਾਉਣ ਜਾਣਾ ਕਰਕੇ ਨਾ ਥੋੜਾ ਜਲਦੀ ਹੋ ਗਿਆ ਕੰਮ ਆਪਣਾ, ਤੇ ਤਿਆਰ ਤਿਉਰ ਜਲਦੀ ਹੋ ਗਏ ਸੀਗੇ, ਪਰ ਕੰਮ ਓਡਾ ਕੋਡੀ ਹੋ ਗਿਆ ਉੱਥੇ ਵੀ ਜਾ ਕੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ ਉੱਥੇ। ਠੀਕ ਆ, 4 ਤਰੀਕ ਨੂੰ ਦੇਖੋ, 4 ਤਰੀਕ ਨੂੰ ਦੇਖੋ ਜਿਹਨੂੰ ਮਨਪ੍ਰੀਤ ਨੇ ਵੋਟ ਪਾਈ ਹੈ।
ਹੁਣ ਦੇਖ ਲਓ, ਹੁਣ ਰਸ਼ ਵੀ ਨਹੀਂ ਹੋਣਾਗਾ। ਆਪਾਂ ਹੁਣ ਜਾਣ ਲੱਗੇ ਪਾਵਾਂਗੇ।
ਲੈ ਉਹ ਗੇਟ ਵੀ ਆਪ ਹੀ ਖੁੱਲ ਗਿਆ ਹਵਾ ਨਾਲ।
ਉਹ ਗੇਟ ਖੁੱਲ ਗਏ,
ਵੇਖੋ ਕਿ ਆਪਣੀ ਹੈ ਚੜਾਈ ਆ ਪੂਰੀ ਵੀ ਆ ਤਾਂ। ਏ ਮੁੜ ਗਿਆ ਫੇਰ।
ਜਾਓ ਹੁਣ ਉਤਰੋ।
ਜਾ ਯਾਰ ਕੰਮ ਖਰਾਬ ਹੋ ਗਿਆ ਤਾਂ। ਮੈਂ ਗਰਮੀ ਹੈਗੀ ਬਹੁਤ ਜ਼ਿਆਦੇ, ਤੇ ਗੰਨੇ ਦਾ ਜੂਸ ਪੀਣ ਤੋਂ ਬਾਅਦ ਹੁਣ ਆਪਾਂ ਜਾਣਾ ਕਿਤਾਬਾਂ ਵਾਲੀ ਦੁਕਾਨ ਤੇ।
ਪੈਨ ਵੀ ਲੈ ਲਓ, ਸੋਹਣਾ ਲੱਗਦਾ।
ਲੈ ਲਓ ਬਈ, ਇੱਕ ਪੈਨ ਵੀ ਦਿਖਾ ਦਿਓ।
ਕਿੰਨੇ ਕਿੰਨੇ ਵਾਲੇ ਆ?
ਉੱਪਰ ਹੀ ਲਿਖਿਆ ਹੋਇਆ।
ਕਿਹੜਾ ਕੱਢੀਏ?
ਗਰਮੀ ਬਈ ਬਹੁਤ ਜ਼ਿਆਦੇ ਆ, ਤੇ ਮੋਗਾ ਵੈਸੇ ਖਾਲੀ ਖਾਲੀ ਆ ਅੱਜ, ਕਿਉਂਕਿ ਵੋਟਾਂ ਕਰਕੇ ਛੁੱਟੀ ਆ ਅੱਜ, ਤੇ ਭੁੱਖ ਵੀ ਬਹੁਤ ਲੱਗੀ ਪਈ ਆ।
ਸੋ ਅੱਜ ਮੌਜ ਹੈ, ਟ੍ਰੈਫਿਕ ਨਹੀਂ ਹੈਗਾ।
ਟ੍ਰੈਫਿਕ ਹੈ, ਗੱਡੀ ਸੌਖੀ ਤੁਰੀ ਫਿਰਦੀ ਨੇ, ਗੱਡੀ ਲੰਘਾਉਣੀ ਬਹੁਤ ਔਖੀ ਆ। ਗੱਡੀ ਵਿੱਚ ਨਹੀਂ ਪਤਾ ਲੱਗਦਾ, ਪਰ ਜਿਹੜੇ ਵਿਚਾਰੇ ਆਮ ਜਿਹੜੇ ਰਕਸ਼ੇ ਚਲਾਉਂਦੇ ਆ ਜਾਂ ਮੋਟਰਸਾਈਕਲ ਸਕੂਟਰਾਂ ਤੇ ਆ, ਬਹੁਤ ਜ਼ਿਆਦਾ ਗਰਮੀ ਹੈ ਯਾਰ, ਹਨਾ, ਔਖਾ ਬਹੁਤ ਆ। ਤੇ ਚੂਹੇ ਨੱਚੀ ਜਾਂਦੇ ਆ ਪੇਟ ਦੇ ਵਿੱਚ, ਤੇ ਅੱਜ ਕੰਟਰੋਲ ਨਹੀਂ ਹੋਣਾ, ਤੇ ਅੱਜ ਆਪਾਂ ਨੂੰ ਆਹ ਸਨੈਕਰ ਤੇ ਜਾਣਾ ਪੈਣਾ। ਸੋ ਅੱਜ ਫਿਰ ਖਾ ਹੀ ਲੈਨੇ ਬਰਗਰ ਬੁਰਗਰ, ਬਹੁਤ ਚਿਰ ਹੋ ਗਿਆ ਬਰਗਰ ਨਹੀਂ ਖਾਧਾ। ਚੱਲੀਏ ਫਿਰ, ਭੁੱਖ ਲੱਗੀ ਪਈ ਆ।
ਚਲੋ ਆਪਾਂ ਦੇਖਦੇ ਹਾਂ।
ਕੰਮ ਨਿਬੜ ਗਿਆ ਆਪਣੇ ਕਾਫੀ ਇੱਥੋਂ ਅੱਜ, ਤੇ ਡਾਕਟਰ ਨੂੰ ਮਿਲਣਾ ਸੀ ਮਨਪ੍ਰੀਤ ਨੇ, ਦੰਦਾਂ ਵਾਲੇ ਨੂੰ, ਉਹ ਬੈਠੂਗਾ 4:30, ਤੇ ਹੁਣ ਟਾਈਮ ਹੋ ਗਿਆ 3:15 ਦਾ।
ਇੰਨਾ ਚਿਰ ਕੀ ਕਰਾਂਗੇ?
ਨੂੰ ਹੋ ਹੀ ਜਾਣਾ।
ਘੰਟਾ ਕਿੱਥੇ ਲੱਗ ਜੂਗਾ?
ਲੱਗ ਹੀ ਜਾਣਾ, ਉਹਨਾਂ ਨੇ ਬਣਾਉਂਦੇ ਵੀ ਬਹੁਤ ਟਾਈਮ।
ਹਜੇ ਲੈਸਾਂ ਲੂਸਾਂ ਕਹਿੰਦੀ ਲੈਣੀਆਂ, ਬਹੁਤ ਭਕਾਈ ਕਰਾਉਂਦੀ ਸਹੀ ਜਿਹੜੀ
ਹਜੇ ਸਾਬਣ ਵੀ ਲੈਣੀ ਆ।
ਲੈ ਤੇ ਲਿਆ ਕੀ ਕੰਮ ਵੈਸੇ ਆਪਣੇ ਬਹੁਤ ਹੈਗੇ ਜਿਹੜੇ ਕਰਨ ਵਾਲੇ ਰਹਿ ਗਏ। ਛੇਤੀ ਛੇਤੀ ਘਰੋਂ ਛੇਤੀ ਹੁੰਦੀ ਇਹਨੂੰ ਜਾਣ ਦੀ ਚੱਲ ਗਈ ਆਹ ਹੋ ਗਿਆ। ਇੱਥੇ ਆ ਕੇ ਉਹ ਸ਼ਹਿਰ ਜਾ ਕੇ ਔੜਦੀ ਨਹੀਂ, ਕੀ ਕੀ ਲੈਣਾ ਸੀਗਾ, ਮਗਰੋਂ ਚੇਤਾ ਭੁੱਲ ਜਾਂਦਾ। ਕੱਲ ਨੂੰ ਫੇਰ ਉਹੀ ਕੰਮ।
ਲਿਖਿਆ ਹੋਇਆ, ਟਿੱਕ ਮਾਰ ਕੇ ਦੇਖ ਲਓ, ਮੈਂ ਸਾਰੇ ਜਿਹੜੇ ਜਿਹੜੇ ਕੰਮ ਹੋ ਗਈ ਨਾ, ਦੇਖੋ।
ਇੱਕ ਨਾ ਇਹਨੂੰ ਜਦੋਂ ਵੀ ਇਹਨੇ ਹਿਸਾਬ ਲਿਖਣਾ ਹੁੰਦਾ, ਪੈਨ ਹੈ ਨਹੀਂ, ਪੈਨ ਹੈ ਨਹੀਂ।
ਆਹ ਦੇਖੋ।
ਅੱਜ ਪੈਨਾਂ ਦਾ ਪੱਤਾ ਹੀ ਲਿਆਦਾ ਦੇਖੋ ਪੂਰਾ ਇਹਨੂੰ।
ਦੋ ਚੀਜ਼ਾਂ ਰਹਿ ਗਈਆਂ, ਇੱਕ ਲੈਸਾਂ ਰਹਿ ਗਈਆਂ ਆਪਣੀਆਂ, ਇੱਕ ਸਾਬਣ ਤੇ ਸਖੀ, ਬਾਕੀ ਸਾਰਾ ਕਾਟੇ ਮਾਰਤੇ ਮੈਂ।
ਆ ਵੇਖੋ ਕਿੰਨੇ ਪੈਨ ਲਿਆ ਕੇ ਦਿੱਤੇ ਇਕੱਠੇ। ਇੱਕ ਵਹੀਆਂ ਲਿਆਂਦੀਆਂ ਸੀ ਆਪਾਂ।
ਉਹ ਪਿੱਛੇ ਵੀ।
ਹੈਂ, ਵਹੀ ਖਾਤਾ ਇਹ ਨਾ ਜਲਤਾਂ ਹੀ ਪਾੜੀ ਰੱਖਦੀ, ਹਰੇਕ ਚੀਜ਼ ਦੀ ਜਲਤ ਪਾੜੀ ਫਿਰਦੀ ਆ। ਫਿਰ ਦੂਜੀਆਂ ਲਿਆਤੀਆਂ।
ਆਟੋਮੈਟਿਕ ਹੀ ਫਟ ਜਾਂਦੀ ਹੈ, ਮੈਂ ਨਹੀਂ ਪਾੜੀਆਂ ਇੰਨੀਆਂ।
ਆਹ ਲਿਆਂਦੀਆਂ ਪੱਕੀਆਂ ਹੁਣ।
ਆ ਮੈਂ ਲਿਆਂਦੀ ਛੋਟੀ ਜਿਹੜੀ ਨਾਰਮਲ ਮੈਂ ਚੱਕ ਸਕਦੀ ਆ ਹਨਾ। ਇਹ ਹੈਗਾ ਪੱਕਾ ਜੀ ਤੇ ਆਪਣਾ ਪੂਰਾ ਪੱਕਾ ਬਿੱਲ ਬਣਿਆ ਕਰੂਗਾ।
ਹਾਂ ਨਹੀਂ, ਆ ਕਾਪੀਆਂ ਦੇ ਕੀ ਇਹਨੇ ਹਾਲ ਕੀਤਾ ਹੋਇਆ ਦੇਖੋ, ਆਹ ਵਾਲੀਆਂ ਦਾ ਜਲਤਾਂ ਜੁਲਤਾਂ ਬੁਰਾ ਹਾਲ। ਫਿਰ ਮੈਂ ਕਿਹਾ ਮੈਂ ਹੀ ਤੈਨੂੰ ਲੈ ਕੇ ਦਿੰਦਾ ਤੇ ਆਹ ਹੁਣ ਪੱਕਾ ਕੰਮ ਹੋ ਗਿਆ।
ਤੁਸੀਂ ਨਹੀਂ ਲੈ ਕੇ ਦਿੱਤੀਆਂ, ਮੈਂ ਆਪਣੇ ਪੈਸੇ ਦੀਆਂ ਲਈਆਂ।
ਦਵਾਈਆਂ ਤਾਂ ਮੈਂ ਹੀ ਆ ਨਾ ਫਿਰ।
ਨੰਬਰ ਬਣਾਈ ਜਾਂਦੇ ਨੇ।
ਦਵਾਈਆਂ ਤਾਂ ਮੈਂ ਹੀ ਆ। ਚੱਲੀਏ ਫਿਰ?
ਚਲੋ।
ਚਲੋ ਆਓ ਫਿਰ।
ਮੈਂ ਕਰਵਾਈ।
ਲੈ ਵੀ ਆ ਗਈ ਆ। ਮੂੰਹ ਮਾ ਸਾਰਾ ਲਿਬੜਿਆ ਪਿਆ ਸੀ। ਆ ਚੰਗੇ ਜਵਾੜੇ ਪਾੜੇ ਇਹਦੇ ਅੱਜ। ਇਹ ਦੰਦਾਂ ਵਾਲੇ ਡਾਕਟਰ ਦੇ ਜਾਣਾ ਕਹਿੰਦੀ ਸੀ। ਤੂੰ ਵੀ ਐਂ ਲੋਟ ਆਉਣੀ ਹੈ। ਕਿਹੜੀ ਮੈਡੀਸਨ ਹੈ?
ਦਰਦ ਬਹੁਤ ਹੁੰਦੀ ਹੈ ਜਸ।
ਚੰਗੇ ਚੰਗੇ ਹੋਏ ਤੇਰੇ ਜਵਾੜੇ ਪਾੜੇ ਜਿਹੜੇ ਐਵੇਂ।
ਹਾਂਜੀ।
ਸ਼ੀਸ਼ਾ ਦੇਖ ਲੈ, ਤੇਰੇ ਮੂੰਹ ਆਇਆ ਹੋਇਆ ਪਿਆ, ਹਲਦੀ ਲੱਗੀ ਹੁੰਦੀ ਆ। ਇਹਨੂੰ ਫੜੇ ਰੱਖਣਾ।
ਉਹ ਫਿਰ ਹਲਦੀ ਰੰਗਾ ਜਿਹਾ ਸੀ ਨਾ ਜਿਹੜਾ ਉਹਨਾਂ ਨੇ ਲਾਇਆ, ਉਹ ਲੱਗੀ ਹੋਈ।
ਇਹਦੇ ਨਾਲ ਤਾਂ ਕਲੋਲ ਹੋ ਗਈ ਅੱਜ ਮਨਪ੍ਰੀਤ ਦੇ ਨਾਲ। ਇਹ ਆਪਦਾ ਨਾਪ ਦੇ ਕੇ ਗਈ ਸੀਗੀ, ਹਫਤਾ ਹੋ ਗਿਆ ਸੀਗਾ ਫਿਕਸ, ਜਾੜ ਲਵਾਉਣੀ ਸੀ ਇਹਨੇ ਤੇ ਇਹਦਾ ਨਾਪ ਹੀ ਗਵਾਚ ਗਿਆ। ਸੋ ਅੱਜ ਆਪ ਜੀ ਦਾ ਜਾੜ ਲਵਾਉਣ ਆਈ ਸੀ ਤੇ ਉਹ ਕਹਿੰਦੇ ਤੇ ਗੁੱਡੀ ਨਾਪ ਦੇ, ਤੇਰਾ ਨਾਪ ਗਵਾਚ ਗਿਆ। ਇਹਨੇ ਤਾਂ ਨਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ, ਉਹ ਗੱਲ ਹੋਈ। ਬੜੀ ਤਿਆਰੀ ਨਾਲ ਆਈ ਸੀ। ਹਾਂ ਐ ਬਈ।
ਤਿਆਰੀ ਤੇ ਹੁਣ ਤਾਂ ਮੇਰੀ ਕੋਈ ਨਹੀਂ।
ਉਹਨਾਂ ਨੇ ਫੇਰ ਢਾਲੀ ਇਹ ਵੀ ਫੜ ਕੇ। ਉਹਨੇ ਚੰਗੇ ਜਵਾੜੇ ਜੂੜੇ ਖਿੱਚੇ, ਇਧਰ ਨਾਪ ਲੈਣ ਲੱਗੇ ਨੇ। ਮੈਂ ਚੰਗਾ ਤੂੰ ਵੀ ਲੋਟ ਆਈ ਹੋਣੀ ਆ। ਓਏ ਆ ਚੰਗਾ ਹੀ ਹੋਇਆ ਵੈਸੇ ਜਿਹੜੇ ਤੇਰੇ ਅੱਜ ਨਾਪ ਗਵਾਚ ਗਿਆ ਨਾ ਜਿਹੜਾ ਤੇਰਾ।
ਨਾਪ ਛੱਡੋ, ਮੇਰਾ ਸਿਰ ਬਹੁਤ ਦਰਦ ਕਰੀ ਜਾਂਦਾ ਯਾਰ।
ਚੱਲੀਏ ਫਿਰ।
ਮੈਡੀਸਨ ਲੈ ਕੇ ਦਿਓ। ਹਾਂਜੀ, ਨਾਲੇ ਉੱਥੋਂ ਵੀ ਜਾਣਾ ਵਾ।
ਗੱਡੀ ਦਾ ਵੀ ਸੈਂਸਰ ਆਪਣਾ ਗੱਡੀ ਦਾ ਵੀ ਬੋਲ ਰਿਹਾ, ਕਹਿੰਦੇ ਗੱਡੀ ਦੇ ਟਾਇਰਾਂ 'ਚ ਹਵਾ ਘੱਟ ਆ ਦੋਵਾਂ 'ਚ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਗੱਡੀ ਪੈਂਚਰ ਬਾਹਲੀ ਛੇਤੀ ਹੋ ਜਾਂਦੀ ਆ, ਕਿਉਂਕਿ ਤਿੱਖੀਆਂ ਚੀਜ਼ਾਂ ਸੜਕਾਂ ਉੱਤੇ ਨਾਟ ਨੂਟ ਜੇ ਡਿੱਗੇ ਪਏ ਹੁੰਦੇ ਆ, ਮੇਖਾਂ ਡਿੱਗੀਆਂ ਪਈਆਂ ਨੇ, ਖੁੱਭ ਜਾਂਦੀਆਂ ਨੇ। ਤੇ ਗੱਡੀ ਸਿਗਨਲ ਦੇ ਰਹੀ ਆ ਕਿ ਹਵਾ ਪਵਾਓ। ਕੋਈ ਬਰੀਕ ਮੇਖ ਮੂਖ ਲੱਗੀ ਲੱਗਦੀ ਮੇਰੇ ਹਿਸਾਬ ਨਾਲ।
ਚੱਲੀਏ ਫਿਰ ਪਿੰਡ ਨੂੰ ਹੁਣ। ਗਰਮੀ ਦੇ ਵਿੱਚ ਮਤੀਰਾ ਖਾਣ ਦਾ ਠੰਡਾ ਠੰਡਾ ਨਜ਼ਾਰਾ ਹੀ ਵੱਖਰਾ। ਜਦੋਂ ਵੀ ਅਸੀਂ ਆਉਣੇ ਆ, ਉਹ ਬਾਈ ਰੇਹੜੀ ਵਾਲੇ ਕੋਲੋਂ ਅਸੀਂ ਇਹ ਮਤੀਰਾ ਜ਼ਰੂਰ ਖਾ ਕੇ ਜਾਂਦੇ ਹਾਂ। ਮੰਡੀ ਕੋਲੇ ਖੜਾ ਹੁੰਦਾ ਆਪਣੇ ਮੋਗੇ, ਤੇ ਜਦੋਂ ਤੁਸੀਂ ਲੰਘੇ ਨਾ ਤੇ ਉਹ ਬਾਈ ਕੋਲੇ ਮਤੀਰਾ ਜ਼ਰੂਰ ਖਾ ਕੇ ਜਾਇਓ ਤੁਸੀਂ। ਬਾਈ ਬਹੁਤ ਘੈਂਟ ਮਤੀਰਾ, ਠੰਡਾ ਠੰਡਾ, ਸਸਤਾ ਸੌਦਾ ਨਾਲੇ ਜਮਾਂ। ਬਹੁਤ ਵਧੀਆ ਬਾਈ ਡੀਲ ਕਰਦਾ ਸਾਨੂੰ। ਵੀ ਕਿੰਨਾ ਘੈਂਟ ਲੱਗਦਾ। ਗੱਡੀ ਦੀ ਹਵਾ ਅੱਜ ਦੋ ਵਾਰੀ ਘਟ ਗਈ ਆ, ਦੋ ਵਾਰੀ ਸਿਗਨਲ ਦਿੱਤੇ ਗੱਡੀ ਨੇ। ਤੇ ਹੁਣ ਆਪਾਂ ਗੱਡੀ ਦਾ ਟਾਇਰ ਚੈੱਕ ਕਰਾਉਣ ਲੱਗੇ ਆ ਤੇ ਇਧਰ ਮਨਪ੍ਰੀਤ ਦੇਖੋ। ਹਾਂ, ਆਹ ਕਿਹੜਾ ਤਰੀਕਾ ਬਹਿਣ ਦਾ ਹੈ? ਇਹ ਕਿਹੜਾ ਤਰੀਕਾ ਬਹਿਣ ਦਾ ਗੱਡੀ 'ਚ? ਥੱਕ ਨਾ ਗਈ ਤੂੰਗਾ। ਗੱਡੀ ਤਾਂ ਮੈਂ ਚਲਾਉਂਦਾ ਸੀ, ਤੂੰ ਬੈਠੀ ਕਿਉਂ ਥੱਕ ਗਈ ਸਾਈਡ ਤੇ? ਤਰ ਕੇ ਥੱਕ ਗਈ ਤੂੰਗਾ।
ਹੋਰ ਕੀ, ਪਹਿਲਾਂ ਘੰਟਾ ਤੁਸੀਂ ਲਾਈਨ ਚ ਲਾਏ, ਮੈਂ ਅੱਜ ਤੱਕ
ਤੇ ਫਿਰ ਵੋਟ ਵੀ ਤੇਰੀ ਪਈ ਆ 7 ਸਾਲਾਂ ਬਾਅਦ, ਲਾਈਨ 'ਚ ਤਾਂ ਲੱਗਣਾ ਹੀ ਪੈਣਾ ਸੀ। ਲੱਭਿਆ ਪੈਂਚਰ ਬਾਈ?
ਹਾਂ, ਤਾਂ ਗਾਂ ਸਾਹਿਬ ਬੰਦਾ।
ਹਾਂ, ਉਹ ਸਾਹਮਣੇ ਰੇਹੜੀ ਲਾ ਨਹੀਂ, ਹੱਥ ਵੱਜਦਾ ਨਾ।
ਹਾਂ, ਕਰੋ ਗੱਡੀ ਥੋੜੀ ਪਿੱਛੇ।
ਪਿੱਛੇ ਨੂੰ ਕਰਕੇ।
ਹੌਲੀ ਹੌਲੀ ਆਉਂ ਆਉਂਗਾ ਰੱਖੀ ਨਾ, ਇੱਥੇ ਕਰ ਲਾਂਗੇ।
ਹਾਂ, ਆਹ ਆ ਗਿਆ ਨਾ।
ਹਾਂ, ਬਸ ਹੋ ਚੱਕਰ ਹਾਂ।
ਲਓ ਜੀ, ਲੱਭ ਗਿਆ ਨੁਕਸ ਗੱਡੀ ਦੇ ਟਾਇਰ 'ਚ ਹਵਾ ਕਿਉਂ ਘਟਦੀ ਸੀ। ਵਿੱਚ ਖੁੱਭੀ ਪਈ ਹੈ ਜੀ ਮੇਖ, ਤੇ ਹੁਣ ਆਪਾਂ ਕੱਢ ਕੇ ਦੇਖਦੇ ਹਾਂ ਵੀ ਕਿੱਡੀ ਕੁ ਨਿਕਲਦੀ ਮੇਖ। ਗੱਡੀ ਦੇ ਗਰਮੀ 'ਚ ਟਾਇਰ ਨਰਮ ਹੋ ਜਾਂਦੇ, ਮਾੜੀ ਜਿਹੀ ਤਿੱਖੀ ਚੀਜ਼ ਵੀ ਉਹਦੀ ਖੁੱਭ ਜਾਂਦੀ ਆ। ਤੇ ਹੁਣ ਦੇਖਦੇ ਹਾਂ, ਬਾਈ ਲੱਗਾ ਹੋਇਆ ਕੱਢਣ, ਤੁਹਾਨੂੰ ਦਿਖਾਉਣੇ ਆ ਵੀ ਕੀ ਚੀਜ਼ ਹੈ ਇਹ, ਮੇਖ ਆ ਜਾਂ ਕਿੱਲ ਆ ਜਾਂ ਇਹ ਕੀ ਚੀਜ਼ ਹੈਗੀ ਆ। ਹੁਣ ਪਤਾ ਲੱਗ ਜੂ ਖਿੱਚ ਕੇ। ਦੇਖੋ, ਚੀਜ਼ ਤਾਂ ਵੱਡੀ ਲੱਗਦੀ, ਲੰਬੀ ਲੱਗਦੀ ਥੋੜੀ ਜਿਹੀ ਇਹ।
ਵੱਡੀ ਵੱਡੀ ਮੇਖ ਹੈ।
ਦੇਖੋ ਕਿੰਨੀ ਬਾਹਰ ਆ ਗਈ, ਹਜੇ ਵੀ ਵਿੱਚੋਂ ਪੂਰੀ ਨਿਕਲਦੀ। ਆਹ ਦੇਖੋ, ਤੇ ਕਿੱਡੀ ਲੰਬੀ ਮੇਖ ਨਿਕਲੀ ਵਿੱਚੋਂ। ਹੁਣ ਇੱਥੇ ਲੱਗੂਗਾ ਪੈਂਚਰ। ਦੇਖੋ, 1.25 ਇੰਚੀ, ਇੰਚੀ, 1.25 ਇੰਚੀ ਲੰਬੀ ਮੇਖ ਨਿਕਲੀ ਹੈ ਵਿੱਚੋਂ। ਤੇ ਦੇਖੋ, ਇਹ ਰੋਡਾਂ ਉੱਤੇ ਜਦੋਂ ਡਿੱਗ ਪੈਂਦੀਆਂ ਜਿਹੀਆਂ ਚੀਜ਼ਾਂ ਤੇ ਖੁੱਭ ਜਾਂਦੀਆਂ ਨੇ, ਤਾਂ ਹੀ ਹਵਾ ਘਟਦੀ ਸੀ।
ਲਓ ਜੀ, ਗੱਡੀ ਦੇ ਜਿਹੜਾ ਮਤਲਬ ਕਿ ਆਹ ਟਾਇਰ ਇਹਦਾ ਪੈਂਚਰ ਸੀਗਾ, ਆਹ ਵਾਲਾ, ਜਿਹਦੇ 'ਚ 45 ਪਾਉਂਡ ਦਿਖਾ ਰਿਹਾ ਹਵਾ। ਆ ਫਰੰਟ ਵਾਲੇ 'ਚ ਘੱਟ ਆ, ਇਹਦੇ ਵਿੱਚ ਵੀ ਆਪਾਂ ਭਰਾਉਣੇ ਥੋੜੀ ਜੀ, ਕਿਉਂਕਿ ਮੂਹਰਲੇ ਦੇ ਟਾਇਰ ਦੀ ਹਵਾ ਘਟਦੀ ਲੱਗਦੀ ਆ। ਤੇ ਵਿੱਚੋਂ ਨਿਕਲੀਆਂ ਮੇਖ ਰੋਡਾਂ ਉੱਤੇ, ਮੇਖਾਂ ਪਤਾ ਨਹੀਂ ਕਿਉਂ ਆਉਂਦੀਆਂ ਸਾਈਡ ਦਾ, ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿਤੇ ਮੇਖ ਖੁੱਬੀ ਹੋਊਗੀ। ਠੀਕ ਆ, 44, 45, 43, 36 ਇਹਦੇ 'ਚ ਘੱਟ ਆ। ਆਹ ਟਾਇਰ ਦੇ ਵਿੱਚ ਮੂਹਰਲੇ ਵਿੱਚ ਆਪਾਂ ਲਾਈਟ ਹਵਾ ਪਾਉਣੀ ਆ। ਸੋ ਬਹੁਤ ਸੌਖਾ ਹੋ ਜਾਂਦਾ ਕਿ ਗੱਡੀ ਜਦੋਂ ਚੱਲਦੀ ਥੋੜਾ ਉਹਦੀ ਵਾਰਨਿੰਗ ਦੇ ਦਿੰਦੀ ਆ। ਕਈ ਵਾਰੀ ਆਪਾਂ ਟਾਇਰਾਂ ਵੱਲ ਵੇਂਹਦੇ ਨਹੀਂਗੇ ਤਾਂ ਗੱਡੀ ਨਾਲ ਹੀ ਸਿਗਨਲ ਦੇਣਾ ਸ਼ੁਰੂ ਕਰ ਦਿੰਦੀ ਕਿ ਤੁਹਾਡੇ ਆਹ ਟਾਇਰ ਦੇ ਵਿੱਚ ਹਵਾ ਘੱਟ ਆ। ਤੇ ਆਪਾਂ ਬਰਾਬਰ ਬਰਾਬਰ ਕਰ ਦਿੰਦੇ ਸਾਰੇ, ਦੂਜੇ ਦੀ 36 ਦੀ ਥਾਂ ਤੇ 40 ਕਰਾ ਦਿੰਦੇ ਆਪਾਂ ਵੀ। ਤੁਹਾਨੂੰ ਦਿਖਾਉਣੇ ਆ ਜਦੋਂ ਪ੍ਰੈਸ਼ਰ ਉਧਰ ਹੁਣ ਬਾਈ ਹਵਾ ਭਰੂਗਾ ਤਾਂ ਪ੍ਰੈਸ਼ਰ ਹੁਣ ਅੱਗੇ ਵਧੂਗਾ। 42 ਡਿਗਰੀ, 42 ਕਹੀ ਜਾਂਦਾ, 42 ਪਾਉਂਡ ਹੋ ਗਈ ਆ। ਠੀਕ ਆ, ਹੁਣ ਇੱਕੋ ਜਿਹੀ ਹੋ ਗਈ ਹਵਾ ਤਕਰੀਬਨ, ਇੱਕ ਅੱਧੇ ਪਾਉਂਡ ਦਾ ਹੀ ਫਰਕ ਆ। ਓਕੇ, ਇੱਧਰ ਦਾ ਸਹੀ ਆ, ਸਹੀ ਆ, ਸਹੀ ਆ, ਲੋੜ ਨਹੀਂ ਚੈੱਕ ਕਰਨੀ। ਕਹਿੰਦਾ ਇੱਧਰ ਮੈਂ ਚੈੱਕ ਕਰ ਹੀ ਲੈਣਾ। ਮੈਂ ਬਾਈ ਨੂੰ ਵਿੱਚੋਂ ਹੀ ਦੱਸਤਾ, ਮੈਂ ਕਿਹਾ ਬਾਈ ਸਹੀ ਆ, ਵਿੱਚ ਉੱਥੇ ਹਵਾ ਉਧਰਲੇ ਟਾਇਰ 'ਚ ਨਹੀਂ ਲੋੜ ਹੈਗੀ। ਦੋਸਤੋ, ਪਹੁੰਚ ਗਏ ਆ ਘਰੇ ਤੇ ਘਰ ਦਾ ਮਾਹੌਲ ਆ ਕੇ ਤੁਹਾਨੂੰ ਪਤਾ ਕਿ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਪੱਠੇ ਲਹਿਰਾ ਰਹੇ ਨੇ ਆਪਣੇ ਪੂਰੇ ਆ ਬੈਕ ਸਾਈਡ ਤੇ। ਹਾਂ ਜਾਵੜਾ, ਐਸ਼ ਨੂੰ ਪੂਰਾ ਚਾਅ ਚੜਿਆ ਹੋਇਆ। ਠੀਕ ਆ, ਗੁਰਦੁਆਰਾ ਸਾਹਿਬ ਚੋਂ ਕੀਰਤਨ ਦੀਆਂ ਆਵਾਜ਼ਾਂ ਆ ਰਹੀਆਂ ਨੇ। ਠੀਕ ਆ, ਸੋ ਅੱਜ ਵਾਲਾ ਦਿਨ ਵਧੀਆ ਇੰਜੋਏ ਕੀਤਾ। ਸੋ ਅੱਜ ਵੋਟਾਂ ਵਾਲਾ ਦਿਨ ਸੀਗਾ। ਸੋ ਉਮੀਦ ਕਰਦੇ ਹਾਂ ਕਿ ਸਾਰਿਆਂ ਨੇ ਆਪਦੀ ਆਪਦੀ ਵੋਟ ਦਾ ਪੂਰਾ ਆਨੰਦ ਤੁਸੀਂ ਲਿਆ ਹੋਊਗਾ, ਆਪਦੀ ਮਰਜ਼ੀ ਨਾਲ ਆਪਦੇ ਤਨੋਂ ਮਨੋਂ ਵੋਟ ਪਾਈ ਹੋਊਗੀ। ਬਾਕੀ 4 ਤਰੀਕ ਨੂੰ ਰਿਜ਼ਲਟ ਆ ਜਾਣਾ। ਠੀਕ ਆ, ਸਾਡੇ ਇੱਥੇ ਬੜਾ ਕੰਪੀਟੀਸ਼ਨ ਆ, ਬੜਾ ਇੰਟਰਸਟਿੰਗ ਵਾਲਾ ਗੱਲ ਹੋਈ ਪਈ ਆ, ਕਿਉਂਕਿ 4 ਤਰੀਕ ਨੂੰ ਕਹਿੰਦੇ ਆ ਰਿਜ਼ਲਟ ਆ।
4 ਤਰੀਕ ਨੂੰ ਸਾਰਿਆਂ ਦਾ ਪਤਾ ਲੱਗ ਜਾਣਾ ਕੌਣ।
ਠੀਕ ਆ, ਉਧਰੋਂ ਅਨਮੋਲ ਬਾਈ, ਅਨਮੋਲ ਖੜਾ ਆਪਣਾ ਝਾੜੂ ਵੱਲੋਂ, ਤੇ ਉਧਰੋਂ ਬਾਈ ਸਰਬਜੀਤ ਆ ਜਿਹੜਾ ਆਜ਼ਾਦ ਖੜੇ ਨੇ ਹਨਾ, ਗੰਨਾ ਚੋਣ ਨਿਸ਼ਾਨ ਜਿਹਦਾ। ਇਹਨਾਂ ਦੋਨਾਂ ਦਾ ਕੰਪੀਟੀਸ਼ਨ ਪੂਰਾ ਬਾਈ ਫੁੱਲ ਦਾ, ਜਿਵੇਂ ਕਹਿ ਦਈਏ ਆਪਾਂ ਕਿਹੜਾ ਵੱਜਦੇ ਉਹ ਭਾਜਪਾ, ਕਿਉਂਕਿ ਨਵੀਂ ਨਵੀਂ ਆਈ ਆ। ਠੀਕ ਆ, ਭਾਜਪਾ ਦਾ ਦਬਦਬਾ ਤੇ ਕਾਂਗਰਸ ਦਾ ਤੇ ਅਕਾਲੀਆਂ ਦਾ ਬਹੁਤ ਘੱਟ ਆ। ਠੀਕ ਆ, ਟੱਕਰ ਇਸ ਟਾਈਮ ਦੋ ਧਿਰਾਂ ਦੀ ਕੋਈ ਆ, ਆਮ ਆਦਮੀ ਦੀ ਤੇ ਗੰਨੇ ਦੀ। ਠੀਕ ਆ, ਲੱਗ ਜੂ ਪਤਾ ਕੀ ਬਣਦਾ। ਤੇ ਐਸ਼ ਦੇਖੋ ਉਧਰ, ਐਸ਼ ਪੱਠੇ ਵੱਡੇ ਹੋ ਗਏ ਹਨਾ, ਐਸ਼ ਇੰਜੋਏ ਕਰਦੀ ਹੈ ਨਾ।
ਆਜੋ।
ਐਸ਼ ਹਨੇਰੀ ਆ ਗਈ, ਉੱਡ ਜਾਏਗੀ। ਆ ਜਾ ਆ ਜਾ ਆ ਜਾ, ਇੱਧਰ ਆ ਜਾ। ਉਹ ਵੇ ਆ ਗਈ ਹਨੇਰੀ। ਐਸ਼ ਭੱਜਿਆ, ਉੱਡ ਜਾਏਗੀ। ਹਨੇਰੀ ਆ ਗਈ। ਓਏ ਓਏ, ਓਏ ਟੱਬਰ ਉੱਡਦਾ ਕਿਵੇਂ।
ਐਸ਼ ਘਰੇ ਚੱਲ, ਹਵਾ ਲੈ ਜੂ ਉਡਾ ਕੇ, ਤਾਂ ਰੱਬ ਤੇ ਲੈ ਜੂ ਹਵਾ ਉਡਾ ਕੇ ਤੈਨੂੰ। ਇਹ ਹਵਾ ਉਡਾ ਕੇ ਲੈ ਜੂ, ਭੱਜ ਜਾ ਘਰੇ।
ਪਾਪਾ, ਮੈਂ ਵੀ ਤੁਹਾਡਾ ਹੱਥ ਫੜਨਾ।
ਮੇਰਾ ਹੱਥ ਨਹੀਂ, ਬੇਬੇ ਦਾ ਫੜ, ਉਹ ਬੇਬੇ ਨਾਲ ਉੱਡ ਜੇ ਤੇਰੀ, ਉਹ ਹੌਲੀ ਵਾਲੀ ਆ। ਮੰਮੀ ਉੱਡ ਜਾਣੀ ਤੇਰੀ, ਮੰਮੀ ਨੂੰ ਫੜ ਲਾ। ਇਹ ਮੇਰੇ ਤੇ ਯਕੀਨ ਬਾਹਲਾ ਕਰਦੀ ਆ। ਨਹੀਂ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਘਰੇ ਚੱਲਦੇ ਪੁੱਤ। ਹਨੇਰੀ ਬਾਹਲੀ ਤੇਜ਼ ਆ ਗਈ ਆ। ਲੈ ਸ਼ੁਕਰ ਕਰ ਪੱਠੇ ਨੂੰ ਪਾਣੀ ਲਾ ਤਾ ਮਨਪ੍ਰੀਤ, ਨਹੀਂ ਪੱਠੇ ਡਿੱਗ ਪੈਣੇ ਸਾਰੇ ਆਪਣੇ। ਚਲੋ ਠੀਕ ਆ ਦੋਸਤੋ, ਫਿਰ ਮਨਪ੍ਰੀਤ ਨੂੰ ਘਰੇ ਲੈ ਚੱਲ ਗਏ, ਮਾਹੌਲ ਹੈਗਾ ਖਰਾਬ ਤੇ ਇਹ ਨਾ ਘਰ ਵਾਲੀ ਉਡਾ ਕੇ ਬਹਿ ਜੀ। ਐ ਓਏ, ਇਹ ਡਿੱਗਣੀ ਵੀ ਪਤਾ ਨਹੀਂ ਕਿੱਥੇ ਜਾ ਕੇ ਆ, ਇੰਨਾ ਭਾਰ ਘੱਟ ਆ ਇਹਦਾ। ਹੈ ਹਨੇਰੀ ਨੇ ਉਡਾਈ, ਫੇਰ ਨਹੀਂ ਪਤਾ ਲੱਗਣਾ ਕਿੱਧਰ ਗਈ। ਘੱਟਾ ਪਈ ਜਾਂਦਾ ਅੱਖਾਂ 'ਚ। ਮੌਸਮ ਸੋਹਣਾ ਹੋ ਗਿਆ, ਠੰਡ ਹੋ ਗਈ, ਪਰ ਦੀਂਹਦਾ ਕੁਛ ਨਹੀਂ। ਠੀਕ ਆ, ਫਿਰ ਮਿਲਦੇ ਆ ਕੱਲ ਅਗਲੇ ਵਲੌਗ 'ਚ। ਓਕੇ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਆ ਕੱਲ ਅਗਲੇ ਵਲੌਗ 'ਚ। ਲੈ ਇਧਰ ਬਾਪੂ ਬੋਲਟ ਲਈ ਫਿਰਦਾ। ਕਿਵੇਂ ਬਾਪੂ, ਪਵਾਏਗਾ ਮੀਂਹ ਕਿ ਨਹੀਂ ਪਾਉਂਦਾ? ਮੀਂਹ ਪਵਾਏਗਾ? ਬਾਪੂ ਕਹਿੰਦਾ ਮੀਂਹ ਦਾ ਨਹੀਂ ਪਤਾ, ਹਨੇਰੀ ਆ ਗਈ ਆ। ਬਾਪੂ ਵੀ ਸਾਡਾ ਨਾ ਬੋਲਟ ਦਾ ਬੜਾ ਸ਼ੌਕੀਨ ਆ, ਬੋਲਟ ਦੀ ਜਾਂਦਾ। ਕਿੱਕ ਭਲਾ ਵੱਜੇ ਨਾ ਵੱਜੇ। ਐਸ਼ ਵੀ ਘੱਟੇ ਨਾਲ ਭਰ ਗਈ ਪੂਰੀ। ਐਸ਼ ਨੇ ਆਪਣੀ ਟੀ-ਸ਼ਰਟ ਹੀ ਉੱਪਰ ਲਈ ਹੋਈ ਆ। ਚਲੋ ਫਿਰ ਮਿਲਦੇ ਆ ਕੱਲ ਅਗਲੇ ਵਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ੍ਰੀ ਅਕਾਲ।